ਪਰ ਅੱਜ ਬਠਿੰਡੇ ਦੇ ਵਿੱਚੋਂ ਘਟਨਾ ਵਾਪਰੀ ਹੈ। ਪ੍ਰਸ਼ਾਸਨ ਕਬਜ਼ਾ ਲੈਣ ਲਈ ਪਹੁੰਚਿਆ ਸੀ, ਪਰ ਉੱਥੇ ਕਿਸਾਨ ਤੇ ਪ੍ਰਸ਼ਾਸਨ ਦੇ ਵਿਚਾਲੇ ਟਕਰਾਅ ਪੈਦਾ ਹੋ ਜਾਂਦਾ ਤੇ ਕਈ ਕਿਸਾਨ ਗ੍ਰਿਫਤਾਰ ਵੀ ਕਰ ਲਏ ਗਏ।
ਦੁੰਨੇਵਾਲਾ ਪਿੰਡ ਦੇ ਵਿੱਚ ਤੜਕਸਾਰ ਹੀ ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ, ਨਾਲ ਜੇਸੀਬੀ ਮਸ਼ੀਨਾਂ, ਟਰੈਕਟਰ ਲੈ ਕੇ ਕਿ ਅਸੀਂ ਅੱਜ ਨਿਸ਼ਾਨਦੇਹੀ ਕਰਕੇ ਕਬਜ਼ਾ ਲੈਣਾ। ਕਿਸਾਨ ਜਥੇਬੰਦੀਆਂ ਦੇ ਵਿੱਚ ਗੁੱਸਾ ਹੁੰਦਾ ਹੈ। ਕਿਸਾਨ ਜਥੇਬੰਦੀਆਂ ਉਹਨਾਂ ਟੀਮ ਨੂੰ ਰੋਕਣ ਦੀ ਕੋਸ਼ਿਸ਼ ਕਰਦੀਆਂ ਨੇ, ਆਪਸ ਦੇ ਵਿੱਚ ਧੱਕਾ ਮੁੱਕੀ ਵੀ ਹੁੰਦੀ ਹੈ, ਜਿਸ ਤੋਂ ਬਾਅਦ ਵਿੱਚ ਪ੍ਰਸ਼ਾਸਨ ਆਪਣੇ ਬਲ ਦਾ ਇਸਤੇਮਾਲ ਕਰਦਿਆਂ ਕਈ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲੈਂਦਾ ਹੈ। ਕਿਸਾਨ ਕਹਿੰਦੇ ਨੇ ਕਿ ਸਾਨੂੰ ਬਣਦਾ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ। ਹਾਲਾਂਕਿ ਕਿਸਾਨ ਜ਼ਮੀਨ ਦੇਣ ਵਾਸਤੇ ਵੀ ਤਿਆਰ ਨੇ। ਉਧਰੋਂ ਕੇਂਦਰ ਵਾਲੇ ਕਹਿੰਦੇ ਨੇ ਕਿ ਅਸੀਂ ਜ਼ਮੀਨ ਦੇ ਜਿਹੜੇ ਪੈਸੇ ਨੇ ਉਹ ਭੇਜੇ ਹੋਏ ਨੇ। ਪ੍ਰਸ਼ਾਸਨ ਨੇ ਆਪਣੇ ਬਲ ਦਾ ਪੂਰਾ ਪ੍ਰਯੋਗ ਕੀਤਾ ਹੈ। ਕਹਿੰਦੇ ਹੁੰਦੇ ਨੇ ਕਿ ਜਦੋਂ ਸਰਕਾਰ ਨੇ ਕੁਝ ਜ਼ਮੀਨ ਅਕਵਾਇਰ ਕਰਨੀ ਆ, ਜਦੋਂ ਪੈਸੇ ਦੇਣੇ ਨੇ, ਤਾਂ ਫਿਰ ਉਦੋਂ ਕੋਈ ਨਾ ਨੁੱਕਰ ਨਹੀਂ ਹੁੰਦੀ, ਕੋਈ ਗੁੰਜਾਇਸ਼ ਨਹੀਂ ਰਹਿੰਦੀ।
ਦਿੱਲੀ ਦੇ ਵਿੱਚ ਵਿਧਾਨ ਸਭਾ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਆਪਣੀ ਪਹਿਲੀ ਸੂਚੀ ਆ ਉਹ ਜਾਰੀ ਕਰ ਦਿੱਤੀ ਗਈ ਹੈ ਜੀ।
ਇੱਕ ਮਜ਼ਬੂਤ ਦਾਅਵਾ ਹੈ ਕਿ ਦੁਬਾਰਾ ਫਿਰ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਬਣਨਗੇ, ਸਰਕਾਰ ਦੇ ਮੁੱਖ ਮੰਤਰੀ ਬਣਨਗੇ ਦਿੱਲੀ ਦੇ ਵਿੱਚ। ਤੇ ਆਮ ਆਦਮੀ ਪਾਰਟੀ ਨੇ ਪਹਿਲੀ ਸੂਚੀ ਜਾਰੀ ਕਰਕੇ ਪਹਿਲ ਕਦਮੀ ਕੀਤੀ ਹੈ। ਵਿਧਾਨ ਸਭਾ ਚੋਣਾਂ ਦਾ ਬਿਗਲ ਉਹਨਾਂ ਨੇ ਦਿੱਲੀ ਦੇ ਵਿੱਚ ਵਜਾ ਦਿੱਤਾ ਹੈ।
Toll Plaza ਆਟੋਮੈਟਿਕ ਚਾਲੂ ਹੋ ਗਿਆ ਜੀ। ਤੁਹਾਨੂੰ ਦੱਸ ਦੇ ਕਿ ਜਦੋਂ ਲੰਘੋਗੇ ਤਾਂ ਤੁਹਾਡਾ ਟੋਲ ਕੱਟਿਆ ਜਾਵੇਗਾ। ਜੇਕਰ ਸਟਿੱਕਰ ਨਹੀਂ ਹੋਵੇਗਾ ਤੁਹਾਡੀ ਗੱਡੀ ਦੇ ਉੱਤੇ ਲੱਗਿਆ ਹੈ, ਜਿਹਨੂੰ ਆਪਾਂ ਫਾਸਟੈਗ ਕਹਿ ਦਿੰਦੇ ਹਾਂ, ਤਾਂ ਘਰੇ ਤੁਹਾਡੇ ਇੱਕ ਚਲਾਨ ਵਰਗਾ ਚਿੱਟਾ ਦੇਗੀ।
ਇਹ ਬਿਲਕੁਲ ਆਟੋਮੈਟਿਕ ਨੇ, ਕੋਈ ਇਹਦੇ ਉੱਤੇ ਬੂਥ ਜਾਂ ਕੈਬਨ ਨਹੀਂ ਬਣਾਇਆ ਗਿਆ ਜਿਹਦੇ ਵਿੱਚ ਕੋਈ ਪਰਚੀ ਕੱਟਣ ਵਾਸਤੇ ਬੈਠਾ ਹੈ। ਤੇ ਜੇਕਰ ਤੁਸੀਂ ਕੋਈ ਕਾਰਡ ਦਿਖਾਓਗੇ, ਉਹ ਵੀ ਇੱਥੇ ਐਕਸੈਪਟ ਨਹੀਂ ਹੋਵੇਗਾ, ਚਾਹੇ ਤੁਸੀਂ ਮੀਡੀਆ ਦੇ ਕਰਮੀ ਹੋ, ਚਾਹੇ ਤੁਸੀਂ ਸਰਕਾਰੀ ਮੁਲਾਜ਼ਮ ਹੋ। ਤੇ ਹੁਣ ਜਿਹੜਾ ਫਾਸਟੈਗ ਦੇ ਨਾਲ ਟੋਲ ਆ ਉਹੀ ਕੱਟੇਗਾ, ਜਿਹੜਾ ਕੈਸ਼ ਵਾਲਾ ਸੀਗਾ ਉਹ ਸਿਸਟਮ ਬੰਦ ਹੋ ਜਾਣਾ। ਤੇ ਕਹਿੰਦੇ ਜੇਕਰ ਤੁਸੀਂ ਬਿਨਾਂ ਫਾਸਟੈਗ ਤੋਂ ਲੰਘਦੇ ਹੋ ਤਾਂ ਤੁਹਾਡੇ ਘਰੇ ਵੀ ਪੁਲੰਦਾ ਪਹੁੰਚ ਸਕਦਾ ਹੈ ਫਾਈਨ ਦੇ ਨਾਲ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਮੌਜੂਦ ਨੇ ਧਰਮਿੰਦਰ ਸੰਧੂ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸੰਧੂ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਮਿਹਰਬਾਨੀ ਬਲਵਿੰਦਰ ਜੀ।
ਜੀ ਸੰਧੂ ਸਾਹਿਬ, ਤੁਹਾਨੂੰ ਪਤਾ ਹੀ ਹੈ ਕਿਸਾਨਾਂ ਨੂੰ ਲੈ ਕੇ ਕਾਫੀ ਟਕਰਾਰ ਦੇਖਣ ਨੂੰ ਮਿਲਿਆ ਸੀਗਾ ਪਿੱਛੇ ਵੀ, ਹਾਲਾਂਕਿ ਮਾਮਲਾ ਕੋਰਟ ਤੱਕ ਵੀ ਪਹੁੰਚਿਆ, ਪਰ ਅੱਜ ਬਠਿੰਡੇ ਦੇ ਵਿੱਚੋਂ ਘਟਨਾ ਵਾਪਰੀ ਹੈ।
ਹੂੰ
ਪ੍ਰਸ਼ਾਸਨ ਕਬਜ਼ਾ ਲੈਣ ਲਈ ਪਹੁੰਚਿਆ ਸੀ, ਪਰ ਉੱਥੇ ਕਿਸਾਨ ਤੇ ਪ੍ਰਸ਼ਾਸਨ ਦੇ ਵਿਚਾਲੇ ਟਕਰਾਰ ਪੈਦਾ ਹੋ ਜਾਂਦਾ ਤੇ ਕਈ ਕਿਸਾਨ ਗ੍ਰਿਫਤਾਰ ਵੀ ਕਰ ਲਏ ਗਏ ਨੇ ਜੀ।
ਬਿਲਕੁਲ ਬਲਵਿੰਦਰ, ਦੁੰਨੇਵਾਲਾ ਬਠਿੰਡਾ ਦੇ ਕੋਲ ਪਿੰਡ ਪੈਂਦਾ ਹੈ ਜਿੱਥੇ ਇਹ ਸਾਰਾ ਘਟਨਾਕ੍ਰਮ ਵਾਪਰਿਆ ਹੈ। ਇੱਕ ਪਾਸੇ ਹੁਣ ਕਿਸਾਨਾਂ ਦੀਆਂ ਜ਼ਮੀਨਾਂ ਵਿਹਲੀਆਂ ਹੋ ਗਈਆਂ ਨੇ, ਜ਼ਮੀਨਾਂ ਅਕਵਾਇਰ ਕਰਨ ਦੀ ਕਵਾਇਦ ਸ਼ੁਰੂ ਕੀਤੀ ਗਈ ਸੀ ਭਾਰਤ ਮਾਲਾ ਪ੍ਰੋਜੈਕਟ ਦੇ ਤਹਿਤ। ਵੱਖ-ਵੱਖ ਥਾਵਾਂ ਤੋਂ ਹਾਈਵੇ ਨਿਕਲਣੇ ਨੇ। ਵੈਸੇ ਕਈ ਜਿਹੜੀ ਆਪਾਂ ਕਹੀਏ ਕਿ ਨੱਬੇ ਫੀਸਦੀ ਤੱਕ ਤਾਂ ਜ਼ਮੀਨ ਅਕਵਾਇਰ ਹੋ ਚੁੱਕੀ ਹੈ, ਮਤਲਬ ਉੱਥੇ ਹਾਈਵੇ ਬਣ ਚੁੱਕੇ ਨੇ, ਕੁਝ ਕੁ ਹਿੱਸੇ ਨੇ ਜਿਨ੍ਹਾਂ ਨੂੰ ਲੈ ਕੇ ਵਿਵਾਦ ਜਾਰੀ ਹੈ। ਦੁੰਨੇਵਾਲਾ ਪਿੰਡ ਦੇ ਵਿੱਚ ਤੜਕਸਾਰ ਹੀ ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ, ਨਾਲ ਜੇਸੀਬੀ ਮਸ਼ੀਨਾਂ, ਟਰੈਕਟਰ ਲੈ ਕੇ ਕਿ ਅਸੀਂ ਅੱਜ ਨਿਸ਼ਾਨਦੇਹੀ ਕਰਕੇ ਕਬਜ਼ਾ ਲੈਣਾ। ਜਿਸ ਤੋਂ ਬਾਅਦ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵਿੱਚ ਗੁੱਸਾ ਹੁੰਦਾ ਹੈ। ਕਿਸਾਨ ਜਥੇਬੰਦੀਆਂ ਉਹਨਾਂ ਟੀਮ ਨੂੰ ਰੋਕਣ ਦੀ ਕੋਸ਼ਿਸ਼ ਕਰਦੀਆਂ ਨੇ, ਆਪਸ ਦੇ ਵਿੱਚ ਧੱਕਾ ਮੁੱਕੀ ਵੀ ਹੁੰਦੀ ਹੈ, ਜਿਸ ਤੋਂ ਬਾਅਦ ਵਿੱਚ ਪ੍ਰਸ਼ਾਸਨ ਆਪਣੇ ਬਲ ਦਾ ਇਸਤੇਮਾਲ ਕਰਦਿਆਂ ਕਈ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲੈਂਦਾ ਹੈ। ਹੁਣ ਇਹਦੇ ਵਿੱਚ ਪੇਚ ਇਹ ਅੜਿਆ ਹੋਇਆ ਹੈ, ਕਿਸਾਨ ਕਹਿੰਦੇ ਨੇ ਕਿ ਸਾਨੂੰ ਬਣਦਾ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ। ਹਾਲਾਂਕਿ ਕਿਸਾਨ ਜ਼ਮੀਨ ਦੇਣ ਵਾਸਤੇ ਵੀ ਤਿਆਰ ਨੇ, ਉਧਰੋਂ ਕੇਂਦਰ ਵਾਲੇ ਕਹਿੰਦੇ ਨੇ ਕਿ ਅਸੀਂ ਜ਼ਮੀਨ ਦੇ ਜਿਹੜੇ ਪੈਸੇ ਨੇ ਉਹ ਭੇਜੇ ਹੋਏ ਨੇ। ਮਾਮਲਾ ਕੋਰਟਾਂ ਤੱਕ ਵੀ ਪਹੁੰਚਿਆ ਹੋਇਆ ਹੈ ਤੇ ਹੁਣ ਕੁਝ ਕੁ ਹਿੱਸੇ ਰਹਿ ਗਏ ਨੇ ਜਿਹੜੇ ਅਕਵਾਇਰ ਕਰਨੇ ਬਾਕੀ ਨੇ, ਬਾਕੀ ਥਾਵਾਂ ਦੇ ਉੱਤੇ ਹਾਈਵੇ ਬਣ ਚੁੱਕਿਆ ਹੈ। ਤਾਂ ਇਸ ਕਰਕੇ ਹੁਣ ਟਕਰਾਅ ਦੀ ਸਥਿਤੀ ਬਣ ਗਈ ਹੈ। ਜਿਵੇਂ ਪਹਿਲਾਂ ਵੀ ਇੱਧਰ ਮਲੇਰਕੋਟਲੇ ਵਾਲੇ ਪਾਸੇ ਵੀ ਅਜਿਹੇ ਹਾਲਾਤ ਬਣ ਗਏ ਸੀਗੇ, ਉਦੋਂ ਵੀ ਕੋਰਟ ਤੱਕ ਮਾਮਲਾ ਪਹੁੰਚ ਗਿਆ ਸੀਗਾ, ਉਦੋਂ ਵੀ ਉੱਥੇ ਜ਼ਮੀਨ ਦਾ ਕੁਝ ਹਿੱਸਾ ਅਕਵਾਇਰ ਕਰਨਾ ਸੀ। ਕਪੂਰਥਲਾ ਵਾਲੇ ਪਾਸੇ ਵੀ ਅਜਿਹੇ ਹਾਲਾਤ ਬਣੇ ਸੀਗੇ। ਤੇ ਹੁਣ ਭਾਰਤਮਾਲਾ ਪ੍ਰੋਜੈਕਟ ਪੂਰੇ ਭਾਰਤ ਦਾ ਹੈ, ਜਿਹਦੇ ਵਿੱਚ ਦਿੱਲੀ ਤੋਂ ਲੈ ਕੇ ਪੰਜਾਬ ਤੱਕ, ਜੰਮੂ ਤੱਕ, ਕਟੜਾ ਤੱਕ ਹਾਈਵੇ ਨਿਕਲਣੇ ਨੇ, ਜਿਹਦੇ ਵਿੱਚ ਕਈ ਸ਼ਹਿਰ ਪਹਿਲਾਂ ਬਾਹਰ ਰੱਖੇ ਗਏ ਸੀ, ਹੁਣ ਉਹਨਾਂ ਸ਼ਹਿਰਾਂ ਨੂੰ ਸ਼ਾਮਲ ਕਰ ਲਿਆ ਗਿਆ ਹੈ, ਨਹੀਂ ਤਾਂ ਉਹ ਸ਼ਹਿਰ ਇੱਕ ਪਾਸੇ ਰਹਿ ਜਾਣੇ ਸੀਗੇ। ਸੋ ਇਸ ਕਰਕੇ ਹੁਣ ਪੇਚ ਅੜਿਆ ਹੋਇਆ ਹੈ, ਪ੍ਰਸ਼ਾਸਨ ਨੇ ਆਪਣੇ ਬਲ ਦਾ ਪੂਰਾ ਪ੍ਰਯੋਗ ਕੀਤਾ ਹੈ। ਕਹਿੰਦੇ ਹੁੰਦੇ ਨੇ ਕਿ ਜਦੋਂ ਸਰਕਾਰ ਨੇ ਕੁਝ ਜ਼ਮੀਨ ਅਕਵਾਇਰ ਕਰਨੀ ਆ, ਜਦੋਂ ਪੈਸੇ ਦੇਣੇ ਨੇ, ਤਾਂ ਫਿਰ ਉਦੋਂ ਕੋਈ ਨਾ ਨੁੱਕਰ ਨਹੀਂ ਹੁੰਦੀ, ਕੋਈ ਗੁੰਜਾਇਸ਼ ਨਹੀਂ ਰਹਿੰਦੀ। ਕਿਸਾਨ ਕਹਿੰਦੇ ਨੇ ਕਿ ਸਾਨੂੰ ਕਲੈਕਟਰ ਰੇਟ ਦੇ ਮੁਤਾਬਕ ਜਿਹੜਾ ਉਹ ਰੇਟ ਨੇ ਉਹ ਨਹੀਂ ਮਿਲ ਰਹੇ ਜਾਂ ਮਿਲਣੇ ਚਾਹੀਦੇ ਨੇ, ਇੱਥੇ ਹੀ ਪੇਚ ਅੜਿਆ ਹੋਇਆ। ਜ਼ਮੀਨਾਂ ਦੀਆਂ ਜਿਹੜੀਆਂ ਕੀਮਤਾਂ ਨੇ ਉਹ ਕਾਫੀ ਜ਼ਿਆਦਾ ਨੇ, ਕਲੈਕਟਰ ਰੇਟ ਬੜੇ ਘੱਟ ਨੇ, ਇਸ ਕਰਕੇ ਸਾਨੂੰ ਪੂਰੀ ਲਾਗਤ ਜਿਹੜੀ ਹੁੰਦੀ ਆ ਉਹ ਦਿੱਤੀ ਜਾਵੇ। ਕਿਸਾਨ ਇੱਕ ਪਾਸੇ ਸਹੀ ਵੀ ਨੇ ਬਲਵਿੰਦਰ, ਕਾਰਨ ਇਹ ਹੈ ਕਿ ਜ਼ਮੀਨ ਨੂੰ ਕਿਸਾਨ ਦੀ ਮਾਂ ਕਿਹਾ ਜਾਂਦਾ ਹੈ ਤੇ ਉਹਦੇ ਉੱਤੇ ਹੀ ਖੇਤੀ ਨਿਰਭਰ ਕਰਦੀ ਹੈ। ਹਾਲਾਂਕਿ ਜੇਕਰ ਉਹ ਜ਼ਮੀਨ ਅਕਵਾਇਰ ਹੁੰਦੀ ਆ, ਉਹਨਾਂ ਨੂੰ ਪੈਸੇ ਮਿਲਦੇ ਨੇ, ਬੈਂਕ ਦੇ ਵਿੱਚ ਜਾਣਗੇ ਜਾਂ ਫਿਰ ਹੋਰ ਆਪਣਾ ਰੋਜ਼ਗਾਰ ਸ਼ੁਰੂ ਕਰ ਸਕਦੇ ਆ, ਪਰ ਜਿਹੜਾ ਉਹਨਾਂ ਦਾ ਪੁਸ਼ਤੈਨੀ ਧੰਦਾ ਹੈ ਖੇਤੀਬਾੜੀ ਦਾ, ਉਹ ਹੱਥੋਂ ਨਿਕਲ ਜਾਂਦਾ ਹੈ। ਤੇ ਕਈ ਥਾਵਾਂ ਦੇ ਉੱਤੇ ਤਾਂ ਅਜਿਹੇ ਹਾਲਾਤ ਬਣੇ ਭਾਰਤਮਾਲਾ ਪ੍ਰੋਜੈਕਟ ਨੂੰ ਲੈ ਕੇ ਕਿ ਜਿਹੜਾ ਹਾਈਵੇ ਆ ਉਹ ਸੈਂਟਰ ਚੋਂ ਲੰਘਿਆ, ਇੱਕੋ ਕਿਸਾਨ ਦੇ ਦੋ ਕਿੱਲੇ ਸੱਜੇ ਪਾਸੇ ਰਹਿ ਗਏ ਇੱਕ ਪਾਸੇ ਹਾਈਵੇ ਦੇ ਤੇ ਦੋ ਕਿੱਲੇ ਦੂਜੇ ਪਾਸੇ, ਮੋਟਰ ਇੱਕ ਪਾਸੇ ਰਹਿ ਗਈ, ਖੇਤ ਇੱਕ ਪਾਸੇ ਰਹਿ ਗਏ। ਇਹ ਵੀ ਮਾਮਲੇ ਕਾਫੀ ਸਾਹਮਣੇ ਆਏ ਨੇ। ਤਾਂ ਉਹ ਮਜਬੂਰੀ ਵਸ ਉਹਨਾਂ ਨੂੰ ਦੂਜੇ ਕਿਸਾਨਾਂ ਨੂੰ ਆਪਣੀ ਜ਼ਮੀਨ ਵੇਚਣੀ ਪੈ ਰਹੀ ਹੈ, ਤਾਂ ਸਾਰੀ ਜ਼ਮੀਨ ਉਹਨਾਂ ਦੇ ਹੱਥੋਂ ਨਿਕਲ ਚੁੱਕੀ ਹੈ। ਕਈਆਂ ਦੀ ਜ਼ਮੀਨ ਇੱਕ ਇੱਕ ਦੋ ਦੋ ਕਿੱਲੇ ਆ ਤੋਂ ਹਾਈਵੇ ਦੇ ਵਿੱਚ ਆ ਗਈ ਹੈ ਤੇ ਉਹਨਾਂ ਨੂੰ ਜਿਹੜਾ ਬਣਦਾ ਰੇਟ ਨਹੀਂ ਮਿਲ ਰਿਹਾ। ਉਹ ਕਹਿੰਦੇ ਨੇ ਕਿਲੋਮੀਟਰਾਂ ਦੇ ਹਿਸਾਬ ਦੇ ਨਾਲ ਹੀ ਰੇਟ ਜਿਹੜਾ ਉਹ ਫਿਕਸ ਨਹੀਂ ਹੋ ਰਿਹਾ। ਕਿਤੇ ਤਾਂ ਕੋਈ ਦਸ ਕਿਲੋਮੀਟਰ ਪਹਿਲਾਂ ਕਰੋੜ ਰੁਪਈਆ ਮਿਲ ਰਿਹਾ ਹੈ, ਦਸ ਕਿਲੋਮੀਟਰ ਬਾਅਦ ਅੱਸੀ ਲੱਖ ਮਿਲ ਰਿਹਾ ਹੈ, ਕਿਤੇ ਪੰਤਾਲੀ ਲੱਖ ਮਿਲ ਰਿਹਾ। ਤਾਂ ਇਹ ਰੇਟ ਦੇ ਵਿੱਚ ਵੀ ਕਹਿੰਦੇ ਸੈਟਿੰਗ ਨਹੀਂ ਹੈਗੀ, ਇਸ ਕਰਕੇ ਸਾਰਾ ਕੁਝ ਜਾਂਚ ਦਾ ਵਿਸ਼ਾ ਵੀ ਹੈ, ਵਿਚਾਰ ਅਧੀਨ ਵੀ ਹੈ। ਤੇ ਹੁਣ ਕਿਸਾਨਾਂ ਤੇ ਪੁਲਿਸ ਦੇ ਵਿਚਕਾਰ ਸਿੱਧਾ ਟਾਕਰਾ ਹੋਇਆ। ਕਿਸਾਨ ਵੀ ਪੂਰੇ ਜ਼ੋਰ ਅਜਮਾਇਸ਼ ਕਰਦੇ ਨਜ਼ਰ ਆਏ ਨੇ, ਕਿਉਂਕਿ ਉਹਨਾਂ ਦੀ ਜ਼ਮੀਨ ਜਾ ਰਹੀ ਹੈ, ਰੇਟ ਸਹੀ ਨਹੀਂ ਮਿਲ ਰਿਹਾ। ਪ੍ਰਸ਼ਾਸਨ ਕਹਿੰਦਾ ਹੈ ਕਿ ਸਾਨੂੰ ਹੁਕਮ ਆਏ ਹੋਏ ਨੇ, ਜ਼ਮੀਨ ਦਾ ਕਬਜ਼ਾ ਅੱਜ ਲੈਣਾ ਹੀ ਲੈਣਾ ਹੈ ਤੇ ਭਾਰੀ ਮਸ਼ੀਨਰੀ ਦੇ ਨਾਲ, ਪੁਲਿਸ ਬਲ ਦੇ ਨਾਲ ਦੁੰਨੇ ਵਾਲਾ ਜਿਹੜਾ ਪਿੰਡ ਹੈ ਉੱਥੇ ਪ੍ਰਸ਼ਾਸਨ ਪਹੁੰਚਿਆ ਤੇ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਸਾਨ ਹਿਰਾਸਤ ਦੇ ਵਿੱਚ ਲੈ ਲਏ ਗਏ ਨੇ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਜੇ ਕਿਸਾਨਾਂ ਦੀ, ਕਿਸਾਨ ਜਿੱਥੇ Shambhu Border ਹੋ ਗਿਆ, ਖਨੌਰੀ ਬਾਰਡਰ ਦੇ ਉੱਤੇ ਬੈਠੇ ਹੋਏ ਨੇ, ਤੇ ਗੱਲ ਕਰਾਂਗੇ ਸੰਧੂ ਸਾਹਿਬ, ਜਿੱਥੇ ਜਿੱਥੇ ਕਿਸਾਨ Shambhu Border ਦੇ ਉੱਤੇ ਬੈਠੇ ਹੋਏ ਨੇ ਤੇ ਘਨੌਰ ਵਾਲੇ ਪਾਸੇ ਨੂੰ ਲੋਕਾਂ ਨੂੰ ਹਰਿਆਣੇ ਦੇ ਵਿੱਚ ਦਾਖਲ ਹੋਣਾ ਪੈਂਦਾ। ਜੇ ਤੁਸੀਂ ਜਾਓਗੇ ਨਾ, ਉਹ ਸਿੰਗਲ ਸੜਕ ਹੈ ਜੀ, ਇੰਨਾ ਮਾੜਾ ਹਾਲ ਹੈ ਉਹ ਸੜਕ ਦਾ ਕਿ ਦਬ ਗਈ ਹੈ, ਕਿਉਂਕਿ ਆਵਾਜਾਈ ਜ਼ਿਆਦਾ ਹੋ ਗਈ।
ਹੂੰ
ਜਿਹੜੇ ਵੀ ਉੱਧਰੋਂ ਟਰੱਕ ਆਉਂਦੇ ਨੇ ਹਰਿਆਣੇ ਦੇ ਵਿੱਚੋਂ ਪੰਜਾਬ ਦੇ ਵਿੱਚ ਐਂਟਰ ਹੁੰਦੇ ਨੇ, ਕਾਫੀ ਵੱਡੀ ਲੋਡਡ ਹੁੰਦੇ ਨੇ ਟਰੱਕ, ਜ਼ਮੀਨ ਦਬਦੀ ਜਾ ਰਹੀ ਹੈ, ਕਾਫੀ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਹਾਲਾਂਕਿ ਇੱਕ ਪੁਲ ਸ਼ੁਰੂ ਹੋ ਰਿਹਾ ਸੀ, ਉਹ ਵੀ ਵਿੱਚ ਵਿਚਾਲੇ ਬੰਦ ਹੋ ਗਿਆ ਸੀ ਤੇ ਹੁਣ ਉਹਦਾ ਕੰਮ ਮੁੜ ਤੋਂ ਸ਼ੁਰੂ ਕਰ ਦਿੱਤਾ ਗਿਆ ਤੇ ਉਹਦਾ ਰੂਟ ਹੈ ਉਹ ਬਦਲ ਦਿੱਤਾ ਗਿਆ ਜੀ।
ਹੂੰ ਬਿਲਕੁਲ ਬਲਵਿੰਦਰ, ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ ਹੈ। ਕਿਸਾਨ ਕਹਿੰਦੇ ਨੇ ਕਿ ਅਸੀਂ ਰਾਹ ਨਹੀਂ ਬੰਦ ਕੀਤਾ, ਰਾਹ ਹਰਿਆਣੇ ਵਾਲਿਆਂ ਨੇ, ਸਰਕਾਰ ਨੇ ਬੰਦ ਕੀਤਾ।
ਜੀ
ਮਾਮਲਾ ਸੁਪਰੀਮ ਕੋਰਟ ਦੇ ਵਿੱਚ ਵੀ ਸੁਣਵਾਈ ਅਧੀਨ ਹੈ ਤੇ ਹੁਣ ਇੱਕ ਜਿਹੜਾ ਸੌਖਾ ਰਸਤਾ ਲੱਭਿਆ ਜਾਂਦਾ ਸੀਗਾ, ਜਿਸ ਤਰ੍ਹਾਂ ਤੁਸੀਂ ਦੱਸ ਹੀ ਦਿੱਤਾ ਹੈ ਕਿ ਉਹ ਰਸਤੇ ਦੀ ਹਾਲਤ ਵੀ ਕੋਈ ਬਹੁਤੀ ਚੰਗੀ ਨਹੀਂ, ਕਿਉਂਕਿ ਟ੍ਰੈਫਿਕ ਇੱਕ ਪਾਸੇ ਨੂੰ ਤੁਰ ਪਏ ਤਾਂ ਉਸ ਰਸਤੇ ਦਾ ਫਿਰ ਰੱਬ ਹੀ ਰਾਖਾ ਹੁੰਦਾ ਹੈ। ਤੁਸੀਂ ਜ਼ਿਆਦਾ ਦੂਰ ਨਾ ਜਾਓ, ਰੋਪੜ ਵਾਲੇ ਪਾਸੇ ਕਿਤੇ ਜਾਓ ਨਾ, ਮੋਰਿੰਡੇ ਵਾਲੇ ਪਾਸੇ, ਉਧਰੋਂ ਜਿੰਨੇ ਕੁ ਟਿੱਪਰ ਆਉਂਦੇ ਨੇ ਅਨੰਦਪੁਰ ਸਾਹਿਬ ਵਾਲੇ ਪਾਸਿਓਂ, ਨੰਗਲ ਵਾਲੇ ਪਾਸਿਓਂ, ਰੇਤਾ ਬਜਰੀ ਦੇ ਭਰੇ ਹੋਏ, ਉਹਨਾਂ ਕਰਕੇ ਸੜਕ ਪਤਾ ਨਹੀਂ ਕਿੰਨੀ ਵਾਰੀ ਬਣ ਗਈ, ਕਿੰਨੀ ਵਾਰੀ ਟੁੱਟ ਗਈ ਤੇ ਪਤਾ ਨਹੀਂ ਕਈ ਵਾਰ ਲੱਗਦਾ ਹੁੰਦਾ ਸੀਗਾ ਕਿ ਖੱਡਿਆਂ ਦੇ ਵਿੱਚ ਸੜਕ ਆ ਜਾਂ ਸੜਕ ਦੇ ਵਿੱਚ ਖੱਡੇ ਪਏ ਨੇ, ਏਡੇ ਏਡੇ ਟੋਏ, ਤੁਸੀਂ ਸਪੀਡ ਬਣਾ ਹੀ ਨਹੀਂ ਸਕਦੇ ਆਪਣੇ ਵਹੀਕਲ ਦੀ।
ਜੀ
ਸੋ ਹੁਣ ਜਿਹੜਾ ਇਹ ਘਨੌਰ ਤੋਂ ਅੰਬਾਲਾ ਜਾਣ ਵਾਲੀ ਸੜਕ ਆ, ਇਹਦੇ ਉੱਤੇ ਪੁਲ ਆ, ਇਹਦੀ ਰਿਪੇਅਰ ਦਾ ਕੰਮ ਆ। ਲੰਮੇ ਸਮੇਂ ਤੋਂ ਇਹਦੀ ਰਿਪੇਅਰ ਦਾ ਕੰਮ ਵੀ ਰੁਕਿਆ ਹੋਇਆ ਸੀਗਾ ਤਾਂ ਜੋ ਲੋਕਾਂ ਨੂੰ ਸਹੂਲਤ ਮਿਲ ਸਕੇ, ਤੇ ਹੁਣ ਇਸ ਰਸਤੇ ਨੂੰ ਬੰਦ ਕਰਕੇ ਰਿਪੇਅਰ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਤੇ ਇੱਕ ਰੂਟ ਵੀ ਡਿਵਰਟ ਕਰ ਦਿੱਤੇ ਗਏ ਨੇ। ਜਿਹੜੇ ਲੋਕਾਂ ਨੇ ਅੰਬਾਲਾ ਤੋਂ ਪਟਿਆਲਾ ਜਾਣਾ ਹੈ ਉਹਨਾਂ ਵਾਸਤੇ ਵੱਖਰਾ ਰੂਟ ਹੈ ਤੇ ਪਟਿਆਲਾ ਤੋਂ ਅੰਬਾਲਾ ਜਾਣ ਵਾਸਤੇ ਵੀ ਰੂਟ ਜਿਹੜਾ ਰੋਡ ਮੈਪ ਆ ਉਹ ਜਾਰੀ ਕਰ ਦਿੱਤਾ ਗਿਆ। ਬਦਲਵੇਂ ਰੂਟ ਨੇ ਜਿਹੜੇ ਅੰਬਾਲਾ ਤੋਂ ਪਟਿਆਲਾ ਜਾਣ ਲਈ ਵਾਇਆ ਸਰਾਲਾ ਕਲਾਂ, ਮਾੜੂ, ਚੱਪੜ ਸੀਲ ਤੇ ਚੌਰਾ ਰਾਹੀਂ ਜਿਹੜੇ ਰਾਹਗੀਰ ਨੇ ਆਪਣੀ ਮੰਜ਼ਿਲ ਤੱਕ ਪਹੁੰਚ ਸਕਦੇ ਨੇ।
ਜੀ
ਤੇ ਇਧਰੋਂ ਜੇਕਰ ਜਾਣਾ ਤਾਂ ਵਾਇਆ ਘਨੌਰ, ਲਾਛੜੂ ਕਲਾਂ, ਕਾਮੀ ਖੁਰਦ, ਜੰਡ ਮੰਗੌਲੀ, ਲੋਹ ਸਿੰਬਲੀ ਪਿੰਡਾਂ ਰਾਹੀਂ ਜਾਇਆ ਜਾ ਸਕਦਾ ਹੈ। ਮਤਲਬ ਜਾਣਾ ਅਜੇ ਵੀ ਪਿੰਡਾਂ ਰਾਹੀਂ ਹੀ ਪੈਣਾ ਹੈ।
ਜੀ।
ਤੇ ਛੇ ਦਸੰਬਰ ਨੂੰ ਹਾਲਾਤ ਸੁਧਰਨ ਦੀ ਥੋੜ੍ਹੀ ਜਿਹੀ ਉਮੀਦ ਜਾਗੀ ਹੈ, ਕਿਉਂਕਿ ਛੇ ਦਸੰਬਰ ਨੂੰ ਕਿਸਾਨਾਂ ਨੇ, ਖਾਸ ਕਰ ਪੰਧੇਰ ਹੋਰਾਂ ਦੀ ਜਥੇਬੰਦੀ, ਉਹਨਾਂ ਨੇ ਕਿਹਾ ਕਿ ਅਸੀਂ ਦਿੱਲੀ ਵੱਲ ਕੂਚ ਕਰਨਾ ਹੈ ਤੇ ਜੇਕਰ ਉਹ ਦਿੱਲੀ ਵੱਲ ਕੂਚ ਕਰਦੇ ਨੇ, ਉੱਥੋਂ ਧਰਨਾ ਚੁੱਕਿਆ ਜਾਂਦਾ ਹੈ, ਤਾਂ ਫਿਰ ਹੋ ਸਕਦਾ ਹੈ ਕਿ ਇਹ ਜਿਹੜਾ ਖਨੌਰੀ ਤੇ ਸ਼ੰਭੂ ਬੈਰੀਅਰ ਖੁੱਲ੍ਹ ਜਾਵੇ।
ਪਰ ਹਾਲਾਤ ਅਜੇ ਬਣਦੇ ਨਜ਼ਰ ਨਹੀਂ ਆ ਰਹੇ, ਕਿਉਂਕਿ ਕਿਸਾਨਾਂ ਨੂੰ ਇਹ ਹੈ ਕਿ ਅਸੀਂ ਟਰੈਕਟਰ ਟਰਾਲੀਆਂ ਉੱਥੇ ਛੱਡ ਕੇ ਜਾਣੇ ਨੇ। ਜੇ ਟਰੈਕਟਰ ਟਰਾਲੀਆਂ ਉੱਥੇ ਹੋਣਗੇ ਤਾਂ ਉਹਨਾਂ ਦੀ ਰਖਵਾਲੀ ਵਾਸਤੇ ਕੁਝ ਨਾ ਕੁਝ ਕਿਸਾਨ ਜਥੇਬੰਦੀਆਂ ਉੱਥੇ ਬੈਠਣਗੀਆਂ।
ਜੀ।
ਕੁਝ ਕਿਸਾਨ ਦਿੱਲੀ ਵਾਇਆ ਹਰਿਆਣਾ ਜਾਣਗੇ। ਇਸ ਕਰਕੇ ਰਾਹ ਜਿਹੜਾ ਬੰਦ ਆ ਉਹ ਖੁੱਲਣ ਦੀ ਉਮੀਦ ਬਹੁਤ ਘੱਟ ਆ। ਪਰ ਇਹਦੇ ਲਈ ਕੀ ਹੁੰਦਾ ਕਿ ਜੇਕਰ ਕਿਸੇ ਨੇ ਵੈਸੇ ਅੰਬਾਲੇ ਜਾਣਾ ਨਾ, ਉਹਦੇ ਵਾਸਤੇ ਪਟਿਆਲੇ ਤੋਂ ਰੇਲ ਮਾਰਗ ਬਹੁਤ ਸਹੀ ਹੈ, ਕਿਉਂਕਿ ਰੇਲ ਦੇ ਉੱਤੇ ਇੱਕ ਤਾਂ ਸਮਾਂ ਘੱਟ ਲੱਗਦਾ ਹੈ, ਦੂਸਰਾ ਉਧਰਲੇ ਪਾਸੇ ਕੋਈ ਵੀ ਵਿਘਨ ਨਹੀਂ ਹੈਗਾ, ਸਿੱਧਾ ਤੁਸੀਂ Shambhu ਵੀ ਕ੍ਰਾਸ ਕਰ ਜਾਂਦੇ ਹੋ, ਉਧਰਲੇ ਪਾਸੇ ਰਾਜਪਾ ਰਾਜਪੁਰਾ ਵੀ ਕ੍ਰਾਸ ਕਰ ਜਾਂਦੇ ਹੋ। ਤੇ ਇਸ ਕਰਕੇ ਰੋਜ਼ਾਨਾ ਆਉਣ ਜਾਣ ਵਾਲੇ ਜ਼ਿਆਦਾ ਨਿਰਭਰਤਾ ਜਿਹੜੀ ਉਹ ਆਪਣੀ ਰੇਲ ਮਾਰਗ ਦੇ ਉੱਤੇ ਵਧਾ ਰਹੇ ਨੇ। ਪਰ ਇਹ ਬਾਰਡਰ ਖੁੱਲਣ ਦੀ ਕੋਈ ਉਮੀਦ ਨਹੀਂ। ਤੇ ਜਿਹੜੇ ਹੁਣ ਰੂਟ ਡਿਵਰਟ ਕੀਤੇ ਗਏ ਨੇ, ਇਹਨਾਂ ਦੇ ਉੱਤੇ ਵੀ ਭਾਰੀ ਟ੍ਰੈਫਿਕ ਹੁੰਦੀ ਹੈ, ਕਿਉਂਕਿ ਇੱਕ ਤਾਂ ਆਮ ਜਿਹੜੇ ਵਹੀਕਲ ਨੇ ਪ੍ਰਾਈਵੇਟ ਉਹ ਜਾਂਦੇ ਨੇ, ਬੱਸਾਂ, ਟਰੱਕ, ਵੱਡੀਆਂ ਗੱਡੀਆਂ ਵੀ ਇਸੇ ਰੂਟ ਤੋਂ ਜਾਂਦੀਆਂ ਨੇ। ਤੇ ਲੰਮੇ ਸਮੇਂ ਤੋਂ ਜਿਹੜਾ ਚੌਰੇ ਵਾਲਾ ਰੂਟ ਆ ਪਟਿਆਲੇ ਤੋਂ ਦਿੱਲੀ ਵਾਲੀਆਂ, ਯਮੁਨਾ ਨਗਰ ਵਾਲੀਆਂ ਸਾਰੀਆਂ ਬੱਸਾਂ ਉਧਰੋਂ ਹੀ ਜਾ ਰਹੀਆਂ ਨੇ।
ਜੀ,
ਆ ਇੱਕ ਪਿੰਡ ਦੇ ਵਿੱਚ ਤਾਂ ਨਾਲ ਹੀ ਹੈ ਸ਼ਾਇਦ ਘਨੌਰ ਦੇ ਪੈ ਜਾਂਦਾ ਹਰੀਪੁਰ ਝੁੰਗੀਆਂ, ਉੱਥੇ ਤਾਂ ਬੱਸਾਂ ਦੀ ਐਂਟਰੀ ਬੰਦ ਕਰਾਤੀ ਸੀਗੀ, ਕਿਉਂਕਿ ਪਿੱਛੇ ਜੋ ਉੱਥੇ ਹਾਦਸਾ ਵਾਪਰ ਗਿਆ ਸੀ, ਮੋਟਰਸਾਈਕਲ ਦਾ ਐਕਸੀਡੈਂਟ ਹੋਇਆ, ਨੌਜਵਾਨ ਦੀ ਸ਼ਾਇਦ ਜਾਨ ਚਲੀ ਗਈ ਸੀ। ਇਸ ਕਰਕੇ ਉਹ ਰੂਟ ਪਿੰਡ ਵਾਲਿਆਂ ਨੇ ਬੰਦ ਕਰਾਤਾ ਵੀ ਇੱਧਰੋਂ ਬੱਸ ਲੰਘਣੀ ਨਹੀਂ ਚਾਹੀਦੀ, ਕਿਉਂਕਿ ਓਵਰਲੋਡਡ ਬੱਸਾਂ ਹੁੰਦੀਆਂ ਨੇ, ਸਵਾਰੀਆਂ ਜ਼ਿਆਦਾ ਹੁੰਦੀਆਂ ਨੇ ਤੇ ਬੱਸ ਦਾ ਜਿਹੜਾ ਜਗ੍ਹਾ ਘੇਰਨ ਦਾ ਵੀ ਖੇਤਰਫਲ ਉਹ ਜ਼ਿਆਦਾ ਹੁੰਦਾ। ਇਸ ਕਰਕੇ ਲੋਕਾਂ ਨੂੰ ਖੱਜਲ ਖੁਆਰ ਜ਼ਰੂਰ ਹੋਣਾ ਪੈ ਰਿਹਾ ਹੈ। ਕਿਸਾਨ ਕਹਿੰਦੇ ਨੇ ਸਾਡੀਆਂ ਮੰਗਾਂ ਮੰਨੋ, ਅਸੀਂ ਅੱਜ ਬਾਰਡਰ ਖਾਲੀ ਕਰ ਦਿੰਦੇ ਹਾਂ, ਸਾਨੂੰ ਐਮਐਸਪੀ ਦੀ ਕਾਨੂੰਨੀ ਗਰੰਟੀ ਦੇ ਦਿਓ, ਪਰਚੇ ਰੱਦ ਕਰ ਦਿਓ ਤੇ ਇਸ ਤੋਂ ਇਲਾਵਾ ਜਿਹੜੀਆਂ ਹੋਰ ਉਹਨਾਂ ਦੀਆਂ ਮੰਗਾਂ ਨੇ ਕਿਸਾਨੀ ਨਾਲ ਸੰਬੰਧਿਤ ਉਹ ਪੂਰੀਆਂ ਕਰ ਦਿਓ, ਅਸੀਂ ਨਾਲ ਦੀ ਨਾਲ ਹੀ ਉੱਠ ਜਾਂਗੇ, ਸਾਨੂੰ ਲਿਖਤ ਭਰੋਸਾ ਦੇ ਦਿਓ। ਪਰ ਅਜਿਹਾ ਕੁਝ ਹੁੰਦਾ ਨਜ਼ਰ ਨਹੀਂ ਆ ਰਿਹਾ ਤੇ ਹੁਣ ਲੋਕਾਂ ਨੂੰ ਤਾਂ ਖੱਜਲ ਖੁਆਰ ਹੋਣਾ ਪੈਣਾ ਹੀ ਹੈ। ਤੇ ਛੇ ਦਸੰਬਰ ਦੱਸੂਗੀ ਕਿ ਕਿਸਾਨ ਕਿਸ ਤਿਆਰੀ ਦੇ ਨਾਲ ਦਿੱਲੀ ਵੱਲ ਵੱਧਦੇ ਨੇ, ਕਿ ਦਿੱਲੀ ਪਹੁੰਚਦੇ ਨੇ ਜਾਂ ਫਿਰ ਰਾਹ ਦੇ ਵਿੱਚ ਨਵਾਂ ਮੋਰਚਾ ਸ਼ੁਰੂ ਹੁੰਦਾ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ, ਦਿੱਲੀ ਦੇ ਵਿੱਚ ਵਿਧਾਨ ਸਭਾ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਆਪਣੀ ਪਹਿਲੀ ਸੂਚੀ ਆ ਉਹ ਜਾਰੀ ਕਰ ਦਿੱਤੀ ਗਈ ਹੈ ਜੀ।
ਬਿਲਕੁਲ ਬਲਵਿੰਦਰ, ਫਰਵਰੀ ਤੱਕ ਦਾ ਕਾਰਜਕਾਲ ਆ ਵਿਧਾਨ ਸਭਾ ਦਾ ਦਿੱਲੀ ਵਾਲੀ ਦਾ। ਦਿੱਲੀ ਦੇ ਵਿੱਚ ਸਰਕਾਰ ਬਣੀ ਹੋਈ ਆਮ ਆਦਮੀ ਪਾਰਟੀ ਦੀ ਤੇ ਪੂਰੇ ਬਹੁਮਤ ਵਾਲੀ ਸਰਕਾਰ ਹੈ। ਸੱਤਰ ਸੀਟਾਂ ਸੀਗੀਆਂ ਟੋਟਲ ਵਿਧਾਨ ਸਭਾ ਦੀਆਂ ਦਿੱਲੀ ਦੀਆਂ, ਉਹਦੇ ਵਿੱਚੋਂ ਬਾਹਠ ਸੀਟਾਂ ਤੇ ਕਾਬਜ਼ ਹੋਈ ਸੀਗੀ ਆਮ ਆਦਮੀ ਪਾਰਟੀ ਦੋ ਹਜ਼ਾਰ ਵੀਹ ਦੇ ਵਿੱਚ। ਤੇ ਹੁਣ ਇਹਨਾਂ ਸੀਟਾਂ ਦੇ ਉੱਤੇ ਦੁਬਾਰਾ ਚੋਣਾਂ ਹੋਣੀਆਂ ਨੇ। ਕਾਹਲੀ ਕਰ ਰਹੀ ਆਮ ਆਦਮੀ ਪਾਰਟੀ। ਕਾਰਨ ਇਹ ਹੈ ਕਿ ਮੁੱਖ ਮੰਤਰੀ ਤੋਂ ਜਿਹੜੇ ਹੁਣ ਸਾਬਕਾ ਮੁੱਖ ਮੰਤਰੀ ਹੋਏ ਨੇ ਅਰਵਿੰਦ ਕੇਜਰੀਵਾਲ, ਉਹ ਦਾਅਵਾ ਕਰ ਚੁੱਕੇ ਨੇ ਕਿ ਮੈਂ ਦੁਬਾਰਾ ਮੁੱਖ ਮੰਤਰੀ ਬਣ ਕੇ ਐਮਐਲਏ ਚੁਣੇ ਜਾਣ ਤੋਂ ਬਾਅਦ ਕੁਰਸੀ ਤੇ ਬੈਠਾਂਗਾ। ਮੰਤਰੀ ਤੋਂ ਮੁੱਖ ਮੰਤਰੀ ਬਣੀ ਆਤਿਸ਼ੀ ਨੇ ਉਹਨਾਂ ਦੀ ਕੁਰਸੀ ਤੱਕ ਨਹੀਂ ਲਈ, ਨਾਲ ਵਾਲੀ ਕੁਰਸੀ ਤੇ ਬੈਠਦੇ ਨੇ, ਇੱਕ ਕੁਰਸੀ ਖਾਲੀ ਰੱਖੀ ਗਈ ਹੈ। ਇੱਕ ਮਜ਼ਬੂਤ ਦਾਅਵਾ ਹੈ ਕਿ ਦੁਬਾਰਾ ਫਿਰ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਬਣਨਗੇ, ਸਰਕਾਰ ਦੇ ਮੁੱਖ ਮੰਤਰੀ ਬਣਨਗੇ ਦਿੱਲੀ ਦੇ ਵਿੱਚ। ਪਰ ਦੂਜੀਆਂ ਧਿਰਾਂ ਵੀ ਕਾਫੀ ਜ਼ੋਰ ਲਗਾ ਰਹੀਆਂ ਨੇ, ਜਿਵੇਂ ਕੈਲਾਸ਼ ਗਹਿਲੋਤ ਨੇ ਪਾਲਾ ਬਦਲਿਆ, ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਭਾਜਪਾ ਦੇ ਵਿੱਚ ਚਲੇ ਗਏ। ਤਾਂ ਜਦੋਂ ਇੱਕ ਲੀਡਰ ਜਾਂਦਾ ਤਾਂ ਆਪਣੇ ਸਮਰਥਕ ਵੀ ਨਾਲ ਹੀ ਲੈ ਕੇ ਜਾਂਦਾ ਹੈ, ਕਿਉਂਕਿ ਹੁੰਦਾ ਹੈ ਕਿ ਅਸੀਂ ਜਿੱਥੋਂ ਕੋਈ ਕੰਮ ਕਢਵਾਏ ਨੇ ਜਾਂ ਫਿਰ ਕੰਮ ਪੈਂਦੇ ਨੇ ਉਸੇ ਬੰਦੇ ਦੇ ਨਾਲ ਰਿਹਾ ਜਾਵੇ। ਕਈ ਕੱਟੜ ਜਿਹੜੀ ਵੋਟ ਹੁੰਦੀ ਹੈ ਉਹਨੂੰ ਕਹਿ ਦਿੰਦੇ ਹੁੰਦੇ ਨੇ ਵੀ ਉਹ ਪੱਕੀ ਵੋਟ ਆ, ਉੱਧਰ ਹੀ ਰਹਿੰਦੀ ਹੈ। ਇਸ ਕਰਕੇ ਹੁਣ ਆਮ ਆਦਮੀ ਪਾਰਟੀ ਨੇ ਪਹਿਲਾਂ ਹੀ ਆਪਣੇ ਗਿਆਰਾਂ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਨਾਮ ਅਜਿਹੇ ਨੇ ਇਸ ਸੂਚੀ ਦੇ ਵਿੱਚ ਤੁਸੀਂ ਬਹੁਤ ਘੱਟ ਸੁਣੇ ਹੋਣਗੇ, ਇੱਕ ਦੋ ਨਾਮ ਨੇ ਜਿਹੜੇ ਤੁਹਾਡੇ ਚਿੱਤ ਚੇਤੇ ਹੋਣਗੇ, ਨਹੀਂ ਤਾਂ ਸੱਤਰ ਤੋਂ ਪਹਿਲਾਂ ਗਿਆਰਾਂ ਦੇ ਉੱਤੇ ਉਹਨਾਂ ਨੇ ਮੋਹਰ ਲਾ ਦਿੱਤੀ ਹੈ। ਇੱਕ ਤਾਂ ਇਹਦੇ ਵਿੱਚ ਛਤਰਪੁਰ ਹੈ, ਦਿੱਲੀ ਦਾ ਵਿਧਾਨ ਸਭਾ ਹਲਕਾ ਹੈ, ਉੱਥੋਂ ਬ੍ਰਹਮਾ ਸਿੰਘ ਤੰਵਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਕਿਰਾੜੀ ਤੋਂ ਅਨਿਲ ਝਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਦਿੱਲੀ ਤੋਂ, ਵਿਸ਼ਵਾਸ ਨਗਰ ਤੋਂ ਦੀਪਕ ਸਿੰਗਲਾ ਤੇ ਰੋਹਤਾਸ ਨਗਰ ਤੋਂ ਸਰਿਤਾ ਸਿੰਘ ਨੂੰ ਟਿਕਟ ਦਿੱਤੀ ਗਈ ਹੈ। ਲక్ష్ਮੀ ਨਗਰ ਤੋਂ ਬੀਬੀ ਤਿਆਗੀ ਚੋਣ ਮੈਦਾਨ ਦੇ ਵਿੱਚ ਨੇ। ਬਦਰਪੁਰ ਤੋਂ ਰਾਮ ਸਿੰਘ ਨੂੰ ਟਿਕਟ ਦਿੱਤੀ ਗਈ ਹੈ, ਜਿਨ੍ਹਾਂ ਨੂੰ ਨੇਤਾ ਜੀ ਵੀ ਕਿਹਾ ਜਾਂਦਾ ਹੈ। ਸੀਲਮਪੁਰ ਤੋਂ ਜੁਬੇਰ ਚੌਧਰੀ ਨੂੰ ਇਸ ਵਾਰ ਟਿਕਟ ਦਿੱਤੀ ਗਈ ਹੈ। ਸੀਮਾਪੁਰੀ ਤੋਂ ਵੀਰ ਸਿੰਘ ਧਿੰਗਾਣ ਚੋਣ ਮੈਦਾਨ ਦੇ ਵਿੱਚ ਨੇ। ਘੌਂਡਾ ਤੋਂ ਗੌਰਵ ਸ਼ਰਮਾ ਚੋਣ ਮੈਦਾਨ 'ਚ ਨੇ। ਕਰਾਵਲ ਨਗਰ ਤੋਂ ਮਨੋਜ ਤਿਆਗੀ ਤੇ ਮਟਿਆਲਾ ਤੋਂ ਸੁਮੇਸ਼ ਸ਼ੌਕੀਨ ਨੂੰ ਆਮ ਆਦਮੀ ਪਾਰਟੀ ਦਾ ਉਮੀਦਵਾਰ ਬਣਾਇਆ ਗਿਆ। ਸੁਮੇਸ਼ ਸ਼ੌਕੀਨ ਬੀਤੇ ਦਿਨੀ ਹੀ ਵਿਧਾਇਕ ਸੀਗੇ ਸਾਬਕਾ ਕਾਂਗਰਸ ਦੇ, ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ ਤਾਂ ਉਹਨਾਂ ਨੂੰ ਟਿਕਟ ਦੇ ਨਾਲ ਨਵਾਜ਼ ਦਿੱਤਾ ਗਿਆ। ਦੋ ਹਜ਼ਾਰ ਸੱਤ ਦੇ ਵਿੱਚ ਦੋ ਹਜ਼ਾਰ ਮਾਫ ਕਰਨਾ ਦੋ ਹਜ਼ਾਰ ਜਿਹੜੀਆਂ ਹੁਣ ਚੋਣਾਂ ਹੋ ਕੇ ਹਟੀਆਂ ਨੇ ਲੋਕ ਸਭਾ ਦੀਆਂ ਚੌਵੀ ਦੀਆਂ, ਇਹਦੇ ਵਿੱਚ ਜਿਹੜੇ ਉਮੀਦਵਾਰ ਸੀਗੇ ਭਾਜਪਾ ਵਾਲੇ ਜ਼ਿਆਦਾ ਹਾਵੀ ਹੋ ਗਏ ਸੀਗੇ, ਸਾਰੀਆਂ ਸੀਟਾਂ ਦੇ ਉੱਤੇ ਉਹਨਾਂ ਦੀ ਜਿੱਤ ਹੋਈ ਸੀਗੀ ਤੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੁਝ ਵੀ ਨਹੀਂ ਵਟਿਆ ਗਿਆ ਸੀ। ਪੰਜਾਬ ਦੇ ਵਿੱਚ ਵੀ ਤੇਰਾਂ ਜ਼ੀਰੋ ਕਰਦੇ ਕਰਦੇ ਤਿੰਨ ਤੇ ਰਹਿ ਗਈ ਸੀ ਆਮ ਆਦਮੀ ਪਾਰਟੀ। ਹਰਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਖਾਤਾ ਹੀ ਨਹੀਂ ਖੁੱਲਿਆ, ਕੋਈ ਉਹਨਾਂ ਦੇ ਹਿੱਸੇ ਸੀਟ ਆਈ ਨਹੀਂ। ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਨੇ ਜੰਮੂ ਕਸ਼ਮੀਰ ਦੇ ਵਿੱਚ ਖਾਤਾ ਖੋਲ੍ਹ ਲਿਆ, ਇੱਕ ਸੀਟ ਉਹਨਾਂ ਦੇ ਹਿੱਸੇ ਆ ਗਈ ਸੀਗੀ। ਪਰ ਬਾਕੀ ਥਾਵਾਂ ਦੇ ਉੱਤੇ ਹਾਲਾਂਕਿ ਕੌਮੀ ਪਾਰਟੀ ਬਣ ਚੁੱਕੀ ਆਮ ਆਦਮੀ ਪਾਰਟੀ, ਪਰ ਖਾਤਾ ਖੋਲ੍ਹਣਾ ਬੜਾ ਮੁਸ਼ਕਲ ਹੋ ਜਾਂਦਾ ਹੈ। ਵੋਟ ਬੈਂਕ ਜਿਹੜਾ ਉਹਨਾਂ ਦਾ ਜ਼ਰੂਰ ਪ੍ਰਤੀਸ਼ਤ ਵਧਿਆ ਹੈ, ਪਰ ਹੁਣ ਆਮ ਆਦਮੀ ਪਾਰਟੀ ਦੀ ਇਸ ਸੂਚੀ ਦੇ ਉੱਤੇ ਸਵਾਲ ਬਹੁਤ ਨੇ। ਵਿਰੋਧੀ ਕਹਿੰਦੇ ਨੇ ਕਿ ਇੰਨੀ ਕਾਹਲੀ ਕਿਉਂ? ਕਈਆਂ ਦੇ ਇਹ ਨੇ ਕਿ ਸ਼ਾਇਦ ਇਹ ਡਰ ਹੈ ਕਿ ਦੂਜੇ ਪਾਸੇ ਅਜਿਹੇ ਲੀਡਰ ਜਿਹੜੇ ਨਾਰਾਜ਼ ਹੋ ਜਾਂਦੇ ਨੇ ਕਈ ਵਾਰ ਟਿਕਟ ਦੇ ਵਿੱਚ ਦੇਰੀ ਨੂੰ ਲੈ ਕੇ, ਉਹ ਤੁਰ ਨਾ ਪੈਣ, ਪਰਲੀਆਂ ਪਾਸੇ ਨਾ ਝਾਕਣ ਲੱਗ ਪੈਣ, ਤਾਂ ਇਸ ਕਰਕੇ ਇਹ ਜਿਹੜੀ ਜਲਦਬਾਜ਼ੀ ਦੇ ਵਿੱਚ ਵੀ ਸੂਚੀ ਕੀਤੀ ਗਈ ਹੈ ਜਾਰੀ। ਅੱਜ ਹੀ ਇਹ ਮੀਟਿੰਗ ਹੋਈ ਸੀਗੀ ਜਿਹੜੀ ਇਹਨਾਂ ਦੀ ਪੋਲੀਟੀਕਲ ਅਫੇਅਰਸ ਕਮੇਟੀ ਆ ਆਮ ਆਦਮੀ ਪਾਰਟੀ ਦੀ, ਅਰਵਿੰਦ ਕੇਜਰੀਵਾਲ ਦੀ ਰਿਹਾਇਸ਼ ਦੇ ਉੱਤੇ ਇਹ ਮੀਟਿੰਗ ਹੋਈ ਆ, ਤਾਂ ਉਹਦੇ ਵਿੱਚ ਸੰਭਾਵਨਾ ਸਵੇਰ ਤੋਂ ਹੀ ਸੀਗੀ ਕਿ ਅੱਜ ਪਹਿਲੀ ਸੂਚੀ ਜਾਰੀ ਹੋ ਸਕਦੀ ਹੈ ਤੇ ਆਮ ਆਦਮੀ ਪਾਰਟੀ ਨੇ ਪਹਿਲੀ ਸੂਚੀ ਜਾਰੀ ਕਰਕੇ ਪਹਿਲ ਕਦਮੀ ਕੀਤੀ ਹੈ। ਵਿਧਾਨ ਸਭਾ ਚੋਣਾਂ ਦਾ ਬਿਗਲ ਉਹਨਾਂ ਨੇ ਦਿੱਲੀ ਦੇ ਵਿੱਚ ਵਜਾ ਦਿੱਤਾ ਹੈ, ਜਦਕਿ ਮਹੀਨੇ ਦੋ ਮਹੀਨੇ ਦਾ ਸਮਾਂ ਅਜੇ ਇਹਨਾਂ ਚੋਣਾਂ ਦੇ ਵਿੱਚ ਬਾਕੀ ਹੈ, ਕਿਉਂਕਿ ਫਰਵਰੀ ਤੱਕ ਕਾਰਜਕਾਲ ਅਜੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਦਿੱਲੀ ਦੇ ਵਿੱਚ ਰਹਿੰਦਾ ਹੈ। ਅਰਵਿੰਦ ਕੇਜਰੀਵਾਲ ਸਰਗਰਮ ਨੇ, ਇਹਨਾਂ ਦੇ ਲੀਡਰ ਸਰਗਰਮ ਨੇ, ਰੈਲੀਆਂ ਵੱਡੀਆਂ ਵੱਡੀਆਂ ਕੀਤੀਆਂ ਜਾ ਰਹੀਆਂ ਨੇ ਤੇ ਹੁਣ ਇਹ ਗਿਆਰਾਂ ਜਿਹੜੇ ਉਮੀਦਵਾਰ ਚੋਣ ਮੈਦਾਨ 'ਚ ਨੇ ਆਮ ਆਦਮੀ ਪਾਰਟੀ ਦੇ, ਕਿੰਨਾ ਕੁ ਪ੍ਰਚਾਰ ਕਰਦੇ ਨੇ, ਕਿੰਨਾ ਕੁ ਲੋਕ ਦਿੱਲੀ ਦੇ ਇਹਨਾਂ ਨੂੰ ਪਿਆਰ ਕਰਦੇ ਨੇ, ਇਹ ਦੇਖਣ ਵਾਲੀ ਗੱਲ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ, Toll Plaza ਆਟੋਮੈਟਿਕ ਚਾਲੂ ਹੋ ਗਿਆ ਜੀ। ਤੁਹਾਨੂੰ ਦੱਸ ਦੇ ਕਿ ਜਦੋਂ ਲੰਘੋਗੇ ਤਾਂ ਤੁਹਾਡਾ ਟੋਲ ਕੱਟਿਆ ਜਾਵੇਗਾ। ਜੇਕਰ ਸਟਿੱਕਰ ਨਹੀਂ ਹੋਵੇਗਾ ਤੁਹਾਡੀ ਗੱਡੀ ਦੇ ਉੱਤੇ ਲੱਗਿਆ ਹੈ, ਜਿਹਨੂੰ ਆਪਾਂ ਫਾਸਟੈਗ ਕਹਿ ਦਿੰਦੇ ਹਾਂ, ਤਾਂ ਘਰੇ ਤੁਹਾਡੇ ਇੱਕ ਚਲਾਨ ਵਰਗਾ ਚਿੱਟਾ ਦੇਗੀ ਜੀ।
ਬਿਲਕੁਲ, ਇਹ ਲੰਮੇ ਸਮੇਂ ਤੋਂ ਤਿਆਰੀ ਕੀਤੀ ਜਾ ਰਹੀ ਸੀਗੀ ਬਲਵਿੰਦਰ ਕਿ ਅਜਿਹੇ ਟੋਲ ਪਲਾਜ਼ੇ, ਟੋਲ ਬੈਰੀਅਰ ਬਣ ਜਾਣਗੇ ਜਿਨ੍ਹਾਂ ਦੇ ਉੱਤੇ ਕੋਈ ਵੀ ਵਿਅਕਤੀ ਨਹੀਂ ਹੋਵੇਗਾ, ਆਟੋਮੈਟਿਕ ਚੱਲਣਗੇ।
ਜੀ
ਪਹਿਲਾਂ ਇਹ ਕਿਹਾ ਜਾ ਰਿਹਾ ਸੀਗਾ ਕਿ ਅਜਿਹੀ ਟੋਲ ਪ੍ਰਣਾਲੀ ਹੋਵੇਗੀ, ਤੁਸੀਂ ਹਾਈਵੇ ਦੇ ਉੱਤੇ ਜਾ ਰਹੇ ਹੋ, ਸੱਠ ਕਿਲੋਮੀਟਰ ਦਾ ਦਾਇਰਾ ਪੂਰਾ ਕੀਤਾ ਤਾਂ ਤੁਹਾਡਾ ਟੋਲ ਆਪਣੇ ਆਪ ਆਟੋਮੈਟਿਕਲੀ ਕੱਟਿਆ ਜਾਵੇਗਾ। ਤੇ ਹੁਣ ਇਹ ਟੋਲ ਪਲਾਜ਼ੇ ਜਿਹੜੇ ਲੱਗੇ ਨੇ, ਇਹਨਾਂ ਦੀ ਪਹਿਲੀ ਤਸਵੀਰ ਵੀ ਸਾਹਮਣੇ ਆ ਗਈ ਹੈ। ਇਹ ਬਿਲਕੁਲ ਆਟੋਮੈਟਿਕ ਨੇ, ਕੋਈ ਇਹਦੇ ਉੱਤੇ ਬੂਥ ਜਾਂ ਕੈਬਨ ਨਹੀਂ ਬਣਾਇਆ ਗਿਆ ਜਿਹਦੇ ਵਿੱਚ ਕੋਈ ਪਰਚੀ ਕੱਟਣ ਵਾਸਤੇ ਬੈਠਾ ਹੈ। ਤੇ ਜੇਕਰ ਤੁਸੀਂ ਕੋਈ ਕਾਰਡ ਦਿਖਾਓਗੇ ਉਹ ਵੀ ਇੱਥੇ ਐਕਸੈਪਟ ਨਹੀਂ ਹੋਵੇਗਾ, ਚਾਹੇ ਤੁਸੀਂ ਮੀਡੀਆ ਦੇ ਕਰਮੀ ਹੋ, ਚਾਹੇ ਤੁਸੀਂ ਸਰਕਾਰੀ ਮੁਲਾਜ਼ਮ ਹੋ, ਚਾਹੇ ਕਿਤੇ ਸਰਕਾਰੀ ਐਮਰਜੈਂਸੀ ਡਿਊਟੀ ਦੇ ਉੱਤੇ ਜਾ ਰਹੇ ਹੋ, ਤਾਂ ਤੁਹਾਨੂੰ ਇਹਦੇ ਵਿੱਚ ਕੋਈ ਛੂਟ ਨਹੀਂ ਮਿਲੇਗੀ ਜੇਕਰ ਇਹ ਤਾਂ ਆਟੋਮੈਟਿਕਲੀ ਤੁਹਾਡਾ ਟੋਲ ਕੱਟਿਆ ਗਿਆ। ਪਰ ਇਹਦੇ ਵਿੱਚ ਇੱਕ ਗੱਲ ਅਜੇ ਤੱਕ ਸਮਝ ਨਹੀਂ ਆਈ, ਕਲੀਅਰ ਨਹੀਂ ਹੋਈ ਕਿ ਜਿਹੜੀਆਂ ਐਮਰਜੈਂਸੀ ਸੇਵਾਵਾਂ ਹੁੰਦੀਆਂ ਨੇ, ਐਂਬੂਲੈਂਸ ਹੋ ਗਈ ਜਾਂ ਫਿਰ ਦੂਸਰੇ ਤਰੀਕੇ ਦੇ ਨਾਲ ਹੋਰ ਐਮਰਜੈਂਸੀ ਸੇਵਾਵਾਂ ਹੋ ਗਈਆਂ, ਕਿਸੇ ਦੀ ਕੋਈ ਸੱਟ ਫੇਟ ਲੱਗ ਗਈ ਤਾਂ ਉਹ ਉਹਦੇ ਵਾਸਤੇ ਵੀ ਟੋਲ ਕੱਟਿਆ ਜਾਏਗਾ ਜਾਂ ਉਹਨਾਂ ਨੂੰ ਕੋਈ ਰਿਆਇਤ ਮਿਲੇਗੀ, ਕੋਈ ਪਾਸ ਮਿਲੇਗਾ? ਤੇ ਦੂਸਰਾ ਜਿਹੜੇ ਆਸ-ਪਾਸ ਦੇ ਇਲਾਕੇ ਦੇ ਲੋਕ ਨੇ ਉਹਨਾਂ ਨੂੰ ਕੋਈ ਰਿਆਇਤ ਮਿਲੇਗੀ, ਉਹਨਾਂ ਦਾ ਕੋਈ ਪਾਸ ਉਸੇ ਤਰ੍ਹਾਂ ਬਣੇਗਾ ਜਿਵੇਂ ਪਹਿਲਾਂ ਬਣਦਾ ਹੈ? ਇਹ ਕਈ ਤਰ੍ਹਾਂ ਦੇ ਸਵਾਲ ਨੇ। ਤੇ ਇੱਕ ਸਵਾਲ ਇਹ ਹੈ ਕਿ ਜਿਵੇਂ ਕਿਸਾਨ ਜਥੇਬੰਦੀਆਂ Toll Plaza ਬੰਦ ਕਰ ਦਿੰਦੀਆਂ ਨੇ, ਉਹ Toll Plaza ਬੰਦ ਕਰ ਸਕਣਗੀਆਂ, ਪਰ ਜਿਹੜਾ ਟੋਲ ਵਿੱਚੋਂ ਲੰਘ ਗਿਆ ਕੋਈ ਵੀ ਤਾਂ ਉਹਦਾ ਟੋਲ ਕੱਟਣਾ ਹੀ ਕੱਟਣਾ, ਉਹਨੂੰ ਰੋਕਣਾ ਕਿਵੇਂ ਸੰਭਵ ਹੋਵੇਗਾ? ਕਿ ਕੋਈ ਕਨੈਕਸ਼ਨ ਕੱਟੇ ਜਾਣਗੇ? ਕਈ ਤਰ੍ਹਾਂ ਦੇ ਸਵਾਲ ਨੇ ਕਿ ਹੁਣ ਔਖਾ ਜਿਹਾ ਕੰਮ ਹੋ ਜਾਊਗਾ। ਤੇ ਹੁਣ ਜਿਹੜਾ ਫਾਸਟੈਗ ਦੇ ਨਾਲ ਟੋਲ ਆ ਉਹੀ ਕੱਟੇਗਾ, ਜਿਹੜਾ ਕੈਸ਼ ਵਾਲਾ ਸੀਗਾ ਉਹ ਸਿਸਟਮ ਬੰਦ ਹੋ ਜਾਣਾ। ਤੇ ਕਹਿੰਦੇ ਜੇਕਰ ਤੁਸੀਂ ਬਿਨਾਂ ਫਾਸਟੈਗ ਤੋਂ ਲੰਘਦੇ ਹੋ ਤਾਂ ਤੁਹਾਡੇ ਘਰੇ ਵੀ ਪੁਲੰਦਾ ਪਹੁੰਚ ਸਕਦਾ ਹੈ, ਫਾਈਨ ਦੇ ਨਾਲ ਤੁਹਾਨੂੰ ਵਾਰਨਿੰਗ ਵੀ ਦਿੱਤੀ ਜਾ ਸਕਦੀ ਹੈ ਤੇ ਉਸ ਤੋਂ ਬਾਅਦ 'ਚ ਕਾਰਵਾਈ ਵੀ ਹੋ ਸਕਦੀ ਹੈ। ਜਦੋਂ ਪਹਿਲੀਆਂ ਮੁੱਢਲੀਆਂ ਰਿਪੋਰਟਾਂ ਛਪਦੀਆਂ ਸੀ ਅਖਬਾਰਾਂ 'ਚ, ਉਦੋਂ ਇਹ ਕਿਹਾ ਜਾਂਦਾ ਸੀਗਾ ਕਿ ਇਹ ਵਾਲੇ ਜਿਹੜੇ ਟੋਲ ਨੇ ਇਹੋ ਜਿਹੇ ਹੋ ਜਾਣਗੇ। ਤਾਂ ਹੁਣ ਪਹਿਲਾ ਟੋਲ ਜਿਹੜਾ ਪੰਜਾਬ ਦੇ ਵਿੱਚ ਹੈ ਲੱਗ ਜਾਣਾ, ਇਹ ਕਹਿੰਦੇ ਸ਼ੁਰੂ ਵੀ ਹੋ ਚੁੱਕਿਆ ਹੈ। ਅੰਮ੍ਰਿਤਸਰ ਕਟੜਾ ਦਿੱਲੀ ਜਿਹੜਾ ਐਕਸਪ੍ਰੈਸ ਹਾਈਵੇ ਆ ਉਹਦੀ ਸ਼ੁਰੂਆਤ ਹੋ ਚੁੱਕੀ ਹੈ। ਹਾਲਾਂਕਿ ਅਜੇ ਲੋਕਾਂ ਨੂੰ ਬਹੁਤ ਘੱਟ ਪਤਾ ਹੈ, ਟ੍ਰੈਫਿਕ ਬਹੁਤ ਘੱਟ ਹੈ ਤੇ ਵੈਸੇ ਵੀ ਲੋਕ ਨੇ ਜਿਹੜੇ ਉਹ ਬਲਵਿੰਦਰ ਰਾਹ ਲੱਭ ਹੀ ਲੈਂਦੇ ਹੁੰਦੇ ਨੇ ਆਸੇ-ਪਾਸੇ ਨੂੰ ਲੰਘਣ ਦਾ।
ਜੀ
ਪਰ ਥੋੜਾ ਜਿਹਾ ਇਹ ਹੈ, ਕਹਿੰਦੇ ਇਸ ਹਾਈਵੇ ਦੇ ਉੱਤੇ ਕੱਟ ਬਹੁਤ ਘੱਟ ਨੇ ਕਿ ਤੁਸੀਂ ਇੱਕ ਪਾਸੇ ਉਤਰ ਗਏ ਤਾਂ ਹਾਈਵੇ ਤੇ ਚੜ੍ਹਨਾ ਬੜਾ ਮੁਸ਼ਕਲ ਹੋ ਜਾਏਗਾ, ਪਰ ਲੋਕ ਜਿਹੜੇ ਲੋਕਲ ਨੇ ਉਹ ਕੋਈ ਨਾ ਕੋਈ ਰਸਤਾ ਜ਼ਰੂਰ ਲੱਭਣਗੇ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ ਇੱਕ ਗਰੋਹ ਦੀ। ਇੱਕ ਗਰੋਹ ਵੱਲੋਂ ਫੜਿਆ ਗਿਆ ਜੀ ਗਰੋਹ। ਹਾਲਾਂਕਿ ਕੀ ਕਰਦੇ ਨੇ ਉਹ? ਨਾਬਾਲਿਗ ਕੁੜੀਆਂ ਨੂੰ ਗੁੰਮਰਾਹ ਕਰਦੇ ਨੇ ਨੌਕਰੀਆਂ ਨੂੰ ਲੈ ਕੇ ਜੀ।
ਬਿਲਕੁਲ ਬਲਵਿੰਦਰ, ਨੌਕਰੀ ਹਰ ਕਿਸੇ ਨੂੰ ਚਾਹੀਦੀ ਹੈ, ਹਰ ਬੰਦਾ ਚਾਹੁੰਦਾ ਹੈ ਕਿ ਨੌਕਰੀ ਮਿਲੇ, ਰੋਜ਼ਗਾਰ ਉਹਦਾ ਚੱਲਦਾ ਰਹੇ। ਤੇ ਖਾਸ ਕਰ ਅੱਜ ਕੱਲ੍ਹ ਜਿਵੇਂ ਕੁੜੀਆਂ ਮੁੰਡਿਆਂ ਦੇ ਬਰਾਬਰੀ ਦੇ ਵਿੱਚ ਆ ਗਈਆਂ ਨੇ, ਪੂਰਾ ਉਹਨਾਂ ਨੇ ਜਿਹੜਾ ਹੈ ਕੰਮਕਾਜ ਕਰਨਾ ਸ਼ੁਰੂ ਕਰ ਦਿੱਤਾ, ਹਰ ਸੈਕਟਰ ਦੇ ਵਿੱਚ ਕੁੜੀਆਂ ਬਰਾਬਰ ਬੈਠਦੀਆਂ ਨੇ। ਤੇ ਹੁਣ ਕੁੜੀਆਂ ਨੂੰ ਹੀ ਗੁੰਮਰਾਹ ਕੀਤਾ ਜਾ ਰਿਹਾ ਹੈ, ਨੌਕਰੀ ਦਾ ਵਾਅਦਾ ਕਰਕੇ, ਨੌਕਰੀ ਦਾ ਝਾਂਸਾ ਦੇ ਕੇ ਉਹਨਾਂ ਦੇ ਨਾਲ ਅਜਿਹੇ ਧੋਖੇ ਕੀਤੇ ਜਾ ਰਹੇ ਨੇ, ਕਈ ਵਾਰ ਜਾਨ ਜੋਖਮ ਦੇ ਵਿੱਚ ਪੈ ਜਾਂਦੀ ਹੈ, ਗਲਤ ਰਾਹ ਦੇ ਉੱਤੇ ਉਹਨਾਂ ਨੂੰ ਪਾ ਦਿੱਤਾ ਜਾਂਦਾ ਹੈ। ਤਰਨਤਾਰਨ ਤੋਂ ਇੱਕ ਮਾਮਲਾ ਸਾਹਮਣੇ ਆਇਆ ਸੀਗਾ, ਵੈਸੇ ਪੰਜਾਬ ਦੇ ਵਿੱਚ ਕਹਿੰਦੇ ਅਜਿਹੇ ਤਿੰਨ ਮਾਮਲੇ ਸਾਹਮਣੇ ਆ ਚੁੱਕੇ ਨੇ। ਇਹ ਆਪਣਾ ਮਕਸਦ ਵੀ ਇਹੀ ਹੈ ਇਸ ਪ੍ਰੋਗਰਾਮ ਦੇ ਵਿੱਚ ਇਸ ਖਬਰ ਨੂੰ ਸ਼ਾਮਲ ਕਰਨ ਦਾ ਕਿ ਤੁਸੀਂ ਸੁਚੇਤ ਰਿਹਾ ਕਰੋ। ਸਾਡਾ ਮਕਸਦ ਇਹ ਹੈ ਕਿ ਤੁਸੀਂ ਸੁਚੇਤ ਹੋ ਜਾਓ, ਤਾਂ ਹੀ ਅਜਿਹੀ ਖਬਰ ਅਸੀਂ ਇੱਥੇ ਸਾਂਝੀ ਕਰਦੇ ਹੁੰਨੇ ਆ।
ਇਹ ਗਰੋਹ ਦੇ ਵਿੱਚ ਤਿੰਨ ਜਣਿਆਂ ਨੂੰ ਗ੍ਰਿਫਤਾਰ ਕੀਤਾ ਹੈ, ਚਾਰ ਇਹਨਾਂ ਦੇ ਕਹਿੰਦੇ ਹੋਰ ਵੀ ਸਾਥੀ ਨਾਮਜ਼ਦ ਕੀਤੇ ਗਏ ਨੇ। ਇਹ ਕੁੜੀਆਂ ਨੂੰ ਉਹਨਾਂ ਪਰਿਵਾਰਾਂ ਨੂੰ ਆਪਣੇ ਝਾਂਸੇ 'ਚ ਲੈਂਦੇ ਸੀਗੇ ਜਿਹੜੇ ਪਰਿਵਾਰ ਗਰੀਬ ਹੁੰਦੇ ਨੇ, ਜਿਨ੍ਹਾਂ ਨੂੰ ਲੱਗਦਾ ਹੁੰਦਾ ਹੈ ਕਿ ਸਾਡੀ ਰੋਜ਼ੀ ਰੋਟੀ ਦਾ ਕੋਈ ਸਾਧਨ ਨਹੀਂ ਹੈਗਾ, ਤਾਂ ਕੁੜੀਆਂ ਨੂੰ ਕਹਿੰਦੇ ਨੇ ਵੀ ਭਾਈ ਤੁਹਾਨੂੰ ਅਸੀਂ ਕੰਮ ਦਵਾ ਦਿੰਦੇ ਹਾਂ, ਚਲੋ ਸਾਡੇ ਨਾਲ। ਤੇ ਇਹਦੇ ਵਿੱਚ ਇੱਕ ਹੋਰ ਆਇਆ ਕਿ ਜਿਹੜੀ ਮੰਨ ਲਓ ਪੰਦਰਾਂ ਸਾਲ ਦੀ ਕੁੜੀ ਆ, ਉਹਦਾ ਫਰਜ਼ੀ ਆਧਾਰ ਕਾਰਡ ਤਿਆਰ ਕਰਵਾ ਕੇ ਅਠਾਰਾਂ ਸਾਲ ਉਮਰ ਲਿਖੀ ਜਾਂਦੀ ਸੀ ਤਾਂ ਜੋ ਕਿਤੇ ਕੰਮਕਾਜ ਦੇ ਵਿੱਚ ਉਹਨੂੰ ਕੋਈ ਦਿੱਕਤ ਨਾ ਆਵੇ। ਇਹਨਾਂ ਕੁੜੀਆਂ ਨੂੰ ਅੰਤਰਰਾਜੀ ਗਰੋਹ ਦੇ ਤਹਿਤ ਵੱਖ-ਵੱਖ ਥਾਵਾਂ ਦੇ ਉੱਤੇ ਭੇਜਿਆ ਜਾਂਦਾ ਸੀ ਤੇ ਅੱਗੇ ਵੇਚ ਵੀ ਦਿੱਤਾ ਜਾਂਦਾ ਸੀਗਾ। ਸੋ ਇਹਦੇ ਕਈ ਹੋਰ ਵੀ ਪੱਖ ਨੇ। ਇੱਕ ਪੱਖ ਇਹ ਵੀ ਹੈ ਕਿ ਜਿਵੇਂ ਹੁਣ ਕਈ ਲੋਕ ਅਜਿਹੇ ਨੇ ਜਿਹੜੇ ਖੁਦ ਅਜਿਹੇ ਕੰਮ ਦੇ ਵਿੱਚ ਹੁੰਦੇ ਨੇ, ਆਪਣੀ ਮਰਜ਼ੀ ਦੇ ਨਾਲ ਕਹਿੰਦੇ ਨੇ ਕਿ ਸਾਡੀ ਜਿਹੜੀ ਕੋਈ ਧੀ ਹੈ ਉਹ ਤੋਂ ਅਸੀਂ ਕੀ ਕਰਾਉਣਾ ਹੈ, ਵੇਚ ਦਿਓ। ਕੁਝ ਅਜਿਹੇ ਲੋਕ ਵੀ ਨੇ ਕਥਿਤ ਤੌਰ ਦੇ ਉੱਤੇ, ਕਈ ਜਿਹੜੀਆਂ ਆਪਾਂ ਖਬਰਾਂ ਪੜ੍ਹਦੇ ਵੀ ਹੁੰਦੇ ਆ, ਪਰ ਸਾਰੇ ਅਜਿਹੇ ਨਹੀਂ ਹੁੰਦੇ। ਕਈ ਘਟਨਾਵਾਂ ਤੁਸੀਂ ਪਹਿਲਾਂ ਅਖਬਾਰਾਂ ਦੇ ਵਿੱਚ ਪੜ੍ਹ ਚੁੱਕੇ ਹੋ ਕਿ ਪੈਸੇ ਦੇ ਕਾਰਨ ਅਜਿਹਾ ਕੀਤਾ ਕਿ ਆਪਣੀ ਧੀ ਹੀ ਬਾਪ ਨੇ ਵੇਚ ਦਿੱਤੀ, ਧੀ ਦੇ ਨਾਲ ਕੋਈ ਗਲਤ ਕੰਮ ਹੋ ਗਿਆ। ਸੋ ਅਜਿਹਾ ਸਾਰਾ ਕੁਝ ਚੱਲਦਾ ਰਹਿੰਦਾ ਹੈ। ਪਰ ਇਹ ਖਬਰ ਆ ਹੁਣ ਇਹਦੇ ਉੱਤੇ ਸਿੱਟ ਵੀ ਬਣ ਗਈ ਹੈ। ਸਿੱਟ ਵੀ ਜਾਂਚ ਕਰੇਗੀ ਕਿ ਹੋਰ ਕਿੰਨੇ ਕੁ ਅਜਿਹੇ ਰੈਕਟ ਚੱਲਦੇ ਨੇ, ਕਿੰਨੇ ਕੁ ਹੋਰ ਗਰੋਹ ਨੇ ਜਿਹੜੇ ਇਸ ਤਰ੍ਹਾਂ ਦੇ ਨਾਲ ਬੱਚੀਆਂ ਨੂੰ ਗੁੰਮਰਾਹ ਕਰਦੇ ਨੇ, ਉਹਨਾਂ ਦੇ ਪਰਿਵਾਰਾਂ ਨੂੰ ਗੁੰਮਰਾਹ ਕਰਦੇ ਨੇ ਤੇ ਉਸ ਤੋਂ ਬਾਅਦ ਦੇ ਵਿੱਚ ਉਸ ਦਲਦਲ ਦੇ ਵਿੱਚ ਧੱਕ ਦਿੰਦੇ ਨੇ ਜਿਹੜੀ ਦਲਦਲ ਦੇ ਵਿੱਚੋਂ ਨਿਕਲਣਾ ਬੜਾ ਮੁਸ਼ਕਲ ਹੁੰਦਾ ਹੈ। ਫਿਲਹਾਲ ਇੱਕ ਗਰੋਹ ਜਿਹੜਾ ਉਹ ਆ ਚੁੱਕਿਆ ਹੈ। ਪੰਜਾਬ ਦੇ ਵਿੱਚ ਤਿੰਨ ਮਾਮਲੇ ਅਜਿਹੇ ਆ ਸਾਹਮਣੇ ਆ ਚੁੱਕੇ ਨੇ ਤੇ ਇਹਦੇ ਵਿੱਚ ਕਈ ਲੋਕ ਨੇ ਜਿਹੜੇ ਆਪਣੇ ਮਤਲਬ ਰਿਸ਼ਤੇਦਾਰੀ ਦੇ ਵਿੱਚ ਪਤੀ ਪਤਨੀ ਵੀ ਨੇ ਜਿਹੜੇ ਅਜਿਹੇ ਗਰੋਹਾਂ ਨੂੰ ਚਲਾ ਰਹੇ ਨੇ, ਤਾਂ ਜੋ ਤੀਜੇ ਬੰਦੇ ਨੂੰ ਨਾਲ ਰਲਾਈਏ ਤਾਂ ਕੋਈ ਪੰਗਾ ਨਾ ਪੈ ਜਾਵੇ। ਪਰ ਸਾਨੂੰ ਇਹ ਮੰਚ ਜਿਹੜਾ ਹੈ ਉਹ ਇਹੀ ਕਰਕੇ ਕਹਿੰਦਾ ਹੁੰਦਾ ਵੀ ਤੁਹਾਨੂੰ ਅਸੀਂ ਸੁਚੇਤ ਕਰੀਏ, ਤੁਸੀਂ ਅਜਿਹੇ ਗਰੋਹਾਂ ਤੋਂ ਬਚ ਕੇ ਰਿਹਾ ਕਰੋ। ਸਭ ਦੀਆਂ ਲੋੜਾਂ ਨੇ, ਸਭ ਦੀਆਂ ਜ਼ਰੂਰਤਾਂ ਨੇ ਪੈਸੇ ਦੀਆਂ, ਪਰ ਗਲਤ ਤਰੀਕੇ ਨਾਲ ਆਪਾਂ ਕਈ ਵਾਰ ਲੋਕਾਂ ਦੇ ਝਾਂਸੇ ਦੇ ਵਿੱਚ ਆ ਜਾਂਦੇ ਹਾਂ। ਖਾਸ ਕਰ ਲੜਕੀਆਂ ਦੇ ਮਾਮਲੇ ਦੇ ਵਿੱਚ ਕਦੇ ਵੀ ਅਣਗਹਿਲੀ ਨਾ ਕਰਿਆ ਕਰੋ, ਕੋਈ ਅਜਿਹੀ ਕਾਰਵਾਈ ਨਾਲ ਦੀ ਨਾਲ ਨਾ ਧਿਆਨ ਦੇ ਵਿੱਚ ਲਿਆ ਕਰੋ ਕਿ ਤੁਹਾਨੂੰ ਖਮਿਆਜ਼ਾ ਭੁਗਤਣਾ ਪੈ ਜਾਵੇ। ਸੋ ਇਸ ਮਾਮਲੇ ਦੇ ਹੁਣ ਸਿੱਟ ਬਣ ਗਈ ਹੈ, ਸਿੱਟ ਜਿਹੜੀ ਜਾਂਚ ਕਰੇਗੀ ਉਹਦੀਆਂ ਰਿਪੋਰਟਾਂ ਵੀ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਕੇਂਦਰ ਸਰਕਾਰ ਦੀ। ਕੇਂਦਰ ਸਰਕਾਰ ਵੱਲੋਂ ਸੰਧੂ ਸਾਹਿਬ ਛੇ ਕਰੋੜ ਰਾਸ਼ਨ ਕਾਰਡ ਨੇ ਉਹ ਕੱਟ ਦਿੱਤੇ ਗਏ ਨੇ ਜੀ।
ਜੀ ਬਿਲਕੁਲ ਬਲਵਿੰਦਰ, ਰਾਸ਼ਨ ਕਾਰਡ ਇੱਕ ਅਜਿਹੀ ਚੀਜ਼, ਇੱਕ ਤਾਂ ਤੁਹਾਡਾ ਡਾਕੂਮੈਂਟ ਹੁੰਦਾ ਹੈ, ਕਿਤੇ ਤੁਸੀਂ ਕੋਈ ਸਹੂਲਤ ਲੈਣੀ ਆ ਤਾਂ ਰਾਸ਼ਨ ਕਾਰਡ ਲੱਗਦਾ ਹੈ, ਫੈਮਿਲੀ ਦੇ ਮੈਂਬਰਾਂ ਦੇ ਨਾਮ ਵਗੈਰਾ ਉਹਦੇ ਵਿੱਚ ਐਂਟਰ ਹੋ ਜਾਂਦੇ ਨੇ। ਪਹਿਲਾਂ ਤਾਂ ਕਾਗਜ਼ੀ ਹੁੰਦੇ ਸੀਗੇ ਤੇ ਹੁਣ ਇੱਕ ਡਿਜੀਟਲ ਕਾਰਡ ਬਣ ਕੇ ਆਉਣ ਲੱਗ ਪਿਆ ਹੈ ਰਾਸ਼ਨ ਕਾਰਡ ਦਾ। ਰਾਸ਼ਨ ਹਾਲਾਂਕਿ ਪਹਿਲਾਂ ਮਿੱਟੀ ਦਾ ਤੇਲ ਵਗੈਰਾ ਮਿਲਦਾ ਸੀ, ਹੁਣ ਜ਼ਰੂਰਤ ਨਹੀਂ ਰਹੀ ਤਾਂ ਬਾਕੀ ਰਾਸ਼ਨ ਜ਼ਰੂਰ ਮਿਲਦਾ ਹੈ, ਕਿਫਾਇਤੀ ਦਰਾਂ ਦੇ ਉੱਤੇ ਮਿਲਦਾ ਹੈ, ਤਾਂ ਲੋਕ ਕਾਫੀ ਲਾਹਾ ਲੈਂਦੇ ਨੇ। ਸਰਕਾਰ ਦੇ ਅੰਕੜੇ ਦੇਖੀਏ ਤਾਂ ਕੇਂਦਰ ਸਰਕਾਰ ਕਹਿੰਦੀ ਹੈ ਕਿ ਇਸ ਵੇਲੇ ਜਿਹੜੇ ਵੀਹ ਕਰੋੜ ਤੋਂ ਵੱਧ ਰਾਸ਼ਨ ਕਾਰਡ ਨੇ, ਜਿਨ੍ਹਾਂ ਦੇ ਤਹਿਤ ਅੱਸੀ ਕਰੋੜ ਲੋਕ ਸਰਕਾਰ ਦੀਆਂ ਸਹੂਲਤਾਂ ਦਾ ਫਾਇਦਾ ਲੈ ਰਹੇ ਨੇ। ਤੇ ਹੁਣ ਇੱਕ ਕੇ ਵਾਈ ਸੀ ਦੀ ਪ੍ਰਕਿਰਿਆ ਸ਼ੁਰੂ ਹੋਈ ਹੈ, ਚਾਹੇ ਤੁਸੀਂ ਬੈਂਕਿੰਗ ਦਾ ਕੰਮ ਕਰਨਾ ਹੈ, ਚਾਹੇ ਤੁਸੀਂ ਡਾਕਖਾਨੇ ਦਾ ਕੰਮ ਕਰਵਾਉਣਾ, ਤਾਂ ਤੁਹਾਨੂੰ ਕੇ ਵਾਈ ਸੀ ਕਰਾਉਣਾ ਪੈਂਦਾ ਹੈ, ਜਿਹਦਾ ਹੁੰਦਾ ਕਿ ਆਪਣੇ ਗਾਹਕ ਨੂੰ ਜਾਣੋ, ਨੋ your customer.
ਵੀ ਮਤਲਬ ਜਾਣ ਪਹਿਚਾਣ। ਵੈਸੇ ਪਤਾ ਨਹੀਂ ਕਿਉਂ ਕੇ ਵਾਈ ਸੀ ਸ਼ੁਰੂ ਕੀਤੀ ਗਈ ਹੈ, ਜਦ ਕਿ ਤੁਸੀਂ ਖਾਤਾ ਖੁਲਾਉਣੇ ਹੋ ਜਾਂ ਕੋਈ ਅਜਿਹਾ ਕੋਈ ਕਾਰਡ ਬਣਦਾ ਤਾਂ ਤੁਹਾਡੀ ਪੂਰੀ ਡਿਟੇਲ ਉਹਦੇ ਵਿੱਚ ਹੁੰਦੀ ਹੈ, ਤੁਹਾਡੇ ਐਡਰੈਸ ਤੋਂ ਲੈ ਕੇ ਫੋਨ ਨੰਬਰ ਤੋਂ ਲੈ ਕੇ ਸਾਰਾ ਕੁਝ ਕੀਤਾ ਹੁੰਦਾ, ਪਰ ਫਿਰ ਵੀ ਕੇ ਵਾਈ ਸੀ ਦੀ ਜਿਹੜੀ ਆ ਨਵੀਂ ਸ਼ੁਰੂ ਕੀਤੀ ਗਈ ਹੈ। ਬੈਂਕਾਂ ਦੇ ਵਿੱਚ ਤੁਸੀਂ ਪੈਸੇ ਕਢਾਉਣ ਚੱਲ ਜਾਓ, ਕਈ ਵਾਰ ਪੈਸੇ ਨਹੀਂ ਕਹਿੰਦੇ ਤੁਹਾਡਾ ਕੇ ਵਾਈ ਸੀ ਨਹੀਂ ਹੋਇਆ ਜੀ, ਇਹ ਕਰਾਉਣਾ ਬੜਾ ਜ਼ਰੂਰੀ ਹੈ। ਇਥੋਂ ਤੱਕ ਕਿ ਜਿਹੜਾ ਕੇ ਵਾਈ ਸੀ ਹੁਣ ਤੁਹਾਡਾ ਗੈਸ ਦੇ ਸਿਲੰਡਰ ਦੇ ਕਨੈਕਸ਼ਨ ਨੇ ਪਿਛਲੇ ਪੁਰਾਣੇ ਨੇ, ਉਹਨਾਂ ਦਾ ਵੀ ਕੇ ਵਾਈ ਸੀ ਹੋਣ ਲੱਗ ਪਿਆ। ਕਾਫੀ ਕੁਝ ਚੱਲ ਰਿਹਾ ਹੈ ਕੇ ਵਾਈ ਸੀ ਦੇ ਤਹਿਤ। ਤੇ ਹੁਣ ਅੱਸੀ ਕਰੋੜ ਸੱਠ ਲੱਖ ਦੇ ਕਰੀਬ ਲੋਕ ਨੇ ਜਿਹੜੇ ਇਹਦਾ ਲਾਹਾ ਲੈ ਰਹੇ ਸੀ ਤੇ ਇਹਦੇ ਵਿੱਚੋਂ ਛੇ ਕਰੋੜ ਰਾਸ਼ਨ ਕਾਰਡ ਰੱਦ ਕਰ ਦਿੱਤੇ ਗਏ ਨੇ। ਕੇ ਵਾਈ ਸੀ ਦੀ ਪ੍ਰਕਿਰਿਆ ਦੇ ਤਹਿਤ ਇਹ ਪਤਾ ਲੱਗਿਆ ਕਿ ਇਹ ਜਿਹੜਾ ਧਾਂਦਲੀ ਦੇ ਨਾਲ ਬਣੇ ਹੋਏ ਸੀਗੇ, ਧੋਖਾਧੜੀ ਦੇ ਨਾਲ ਬਣੇ ਹੋਏ ਕਾਰਡ ਸੀਗੇ।
ਜੀ
ਮਤਲਬ ਜਿਹੜੇ ਲੋਕ ਸਰਮਾਏਦਾਰ ਨੇ ਜਾਂ ਜਿਹੜੇ ਪਹੁੰਚ ਵਾਲੇ ਲੋਕ ਨੇ ਉਹ ਵੀ ਆਪਣੇ ਰਾਸ਼ਨ ਕਾਰਡ ਬਣਵਾ ਕੇ ਬੈਠੇ ਹੋਏ ਸੀ, ਜਦ ਕਿ ਪਹਿਲਾਂ ਨਹੀਂ ਸੀ ਅਜਿਹਾ ਹੁੰਦਾ। ਉਦੋਂ ਰਾਸ਼ਨ ਕਾਰਡ ਹਰ ਕੋਈ ਬਣਵਾ ਲੈਂਦਾ ਸੀ ਤੇ ਰਾਸ਼ਨ ਕਾਰਡ ਨੂੰ ਹੀ ਇੱਕ ਤੁਹਾਡੇ ਰਹਾਇਸ਼ ਦੇ ਪ੍ਰਮਾਣ ਪੱਤਰ ਵਜੋਂ ਵੀ ਵਰਤਿਆ ਜਾਂਦਾ ਸੀ। ਜਦੋਂ ਦਾ ਆਧਾਰ ਕਾਰਡ ਹੋ ਗਿਆ ਉਦੋਂ ਦੀ ਅਹਿਮੀਅਤ ਰਾਸ਼ਨ ਕਾਰਡ ਦੀ ਕਾਫੀ ਘੱਟ ਹੋ ਗਈ ਹੈ। ਤੇ ਹੁਣ ਛੇ ਕਰੋੜ ਨੂੰ ਵੈਰੀਫਿਕੇਸ਼ਨ ਤੋਂ ਬਾਅਦ ਜਿਹੜਾ ਉਹ ਫਰਜ਼ੀ ਪਾਏ ਗਏ ਨੇ, ਉਹਨਾਂ ਨੂੰ ਖਮਿਆਜ਼ਾ ਭੁਗਤਣਾ ਪੈ ਸਕਦਾ। ਹੁਣ ਇਹ ਨਹੀਂ ਪਤਾ ਵੀ ਪੰਜਾਬ ਦੇ ਕਿੰਨੇ ਨੇ। ਵੈਸੇ ਰਾਸ਼ਨ ਕਾਰਡ ਜੇਕਰ ਪੂਰੇ ਕੇਂਦਰ ਸਰਕਾਰ ਵੱਲੋਂ ਅਮਲ ਦੇ ਵਿੱਚ ਲਿਆਂਦੇ ਗਏ ਨੇ ਛੇ ਕਰੋੜ, ਜਿਨ੍ਹਾਂ ਨੂੰ ਰੱਦ ਕੀਤਾ ਗਿਆ, ਫਰਜ਼ੀ ਪਾਏ ਗਏ ਨੇ, ਹੋ ਸਕਦਾ ਪੰਜਾਬ ਦੇ ਕਿੰਨੇ ਹੋਣ, ਹਿਮਾਚਲ ਦੇ ਕਿੰਨੇ ਹੋਣ, ਹਰਿਆਣੇ ਦੇ ਕਿੰਨੇ ਹੋਣ, ਤਾਂ ਕਈ ਲੋਕਾਂ ਨੂੰ ਇਹਦੇ ਵਿੱਚ ਝਟਕਾ ਲੱਗ ਸਕਦਾ ਹੈ।
ਜੀ। ਸੋ ਗੱਲ ਕਰਦੇ ਹਾਂ ਜੀ ਸਾਬਰਮਤੀ ਰਿਪੋਰਟ ਨੂੰ ਲੈ ਕੇ। ਗੋਧਰਾ ਕਾਂਡ ਦੇ ਉੱਤੇ ਇੱਕ ਮੂਵੀ ਬਣੀ ਸੀ ਜਿਹੜੀ ਕਿ ਹੁਣ ਟੈਕਸ ਫ੍ਰੀ ਕਰ ਦਿੱਤੀ ਗਈ ਹੈ ਜੀ।
ਬਿਲਕੁਲ ਜੀ, ਗੋਧਰਾ ਕਾਂਡ ਦੇ ਉੱਤੇ ਆਧਾਰ ਤੇ ਫਿਲਮ ਆ ਸਾਬਰਮਤੀ ਰਿਪੋਰਟਸ। ਇਹ ਰਿਪੋਰਟਸ ਫਿਲਮ ਆ ਜਿਹੜੀ ਇਹ ਕਾਫੀ ਫੇਮਸ ਫਿਲਮ ਅਦਾਕਾਰ ਹੈ ਜਿਹਦਾ ਨਾਮ ਹੈ ਵਿਕਰਾਂਤ ਮੈਸੀ, ਉਹਦੀ ਫਿਲਮ ਆ।
ਜੀ।
ਫਿਲਮ ਨੂੰ ਲੈ ਕੇ ਕਾਫੀ ਉਤਸ਼ਾਹ ਦੇਖਿਆ ਜਾ ਰਿਹਾ ਹੈ। ਹਰਿਆਣੇ ਦੀ ਤਾਂ ਪੂਰੀ ਕੈਬਨਿਟ ਫਿਲਮ ਦੇਖ ਕੇ ਆਈ। ਫਿਲਮ ਦੇਖਣ ਤੋਂ ਬਾਅਦ ਤੁਰੰਤ ਦੇਰ ਰਾਤ ਹੀ ਫੈਸਲਾ ਕਰ ਲਿਆ ਨਾਇਬ ਸਿੰਘ ਸੈਣੀ ਨੇ ਵੀ ਭਾਈ ਇਹਦੇ ਉੱਤੇ ਟੈਕਸ ਨਹੀਂ ਹੋਣਾ ਚਾਹੀਦਾ, ਟੈਕਸ ਫ੍ਰੀ ਹੋਵੇ, ਲੋਕਾਂ ਤੱਕ ਸੱਚ ਤੇ ਜਿਹੜੇ ਤੱਥ ਨੇ ਉਹ ਪਹੁੰਚ ਸਕਣ। ਇਸ ਤੋਂ ਪਹਿਲਾਂ ਕਈ ਜਿਹੜੇ ਸੂਬੇ ਸੀਗੇ, ਹਰਿਆਣਾ ਹੋ ਗਿਆ, ਇਹਨਾਂ ਨੇ ਬਾਅਦ ਚ ਕੀਤਾ, ਛੱਤੀਸਗੜ੍ਹ ਹੋ ਗਿਆ, ਮੱਧ ਪ੍ਰਦੇਸ਼ ਹੋ ਗਿਆ, ਇਹਨਾਂ ਨੇ ਟੈਕਸ ਫ੍ਰੀ ਕਰਤੀ ਹੈ। ਤੇ ਹੁਣ ਇਸ ਤੋਂ ਬਾਅਦ ਚ ਰਾਜਸਥਾਨ ਨੇ ਵੀ ਇਸ ਫਿਲਮ ਨੂੰ ਟੈਕਸ ਫ੍ਰੀ ਕਰਤਾ ਹੈ। ਖਾਸ ਗੱਲ ਇਹ ਹੈ ਕਿ ਜਿਹੜੇ ਉਹ ਸੂਬੇ ਨੇ ਜਿਨ੍ਹਾਂ ਦੇ ਵਿੱਚ ਭਾਜਪਾ ਦੀਆਂ ਸਰਕਾਰਾਂ ਨੇ, ਉਹਨਾਂ ਨੇ ਪਹਿਲ ਕਦਮੀਆਂ ਕੀਤੀਆਂ ਨੇ। ਤੇ ਇਲਜ਼ਾਮ ਇਹ ਲੱਗ ਰਹੇ ਨੇ ਕਿ ਇਹਦੇ ਵਿੱਚ ਦੂਜੀਆਂ ਧਿਰਾਂ ਦੇ ਅਕਸ ਨੂੰ ਥੋੜ੍ਹੀ ਜਿਹੀ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜੋ ਫੈਕਟ ਨੇ ਉਹ ਸਹੀ ਨਹੀਂ ਦੱਸੇ ਗਏ। ਕਥਿਤ ਤੌਰ ਦੇ ਉੱਤੇ ਚਰਚਾਵਾਂ ਵਿਰੋਧੀ ਕਰ ਰਹੇ ਨੇ, ਪਰ ਫਿਲਮ ਕਾਫੀ ਚਰਚਾ ਦੇ ਵਿੱਚ ਹੈ। ਦੂਜੀ film emergency emergency film Kangana Ranaut ਦੀ ਸਤਾਰਾਂ ਜਨਵਰੀ ਨੂੰ ਰਿਲੀਜ਼ ਹੋ ਜਾਣੀ, ਉਹ ਵੀ ਵਿਵਾਦਿਤ ਹੈ। ਸਿੱਖ ਭਾਈਚਾਰੇ ਵੱਲੋਂ, ਜਥੇਬੰਦੀਆਂ ਵੱਲੋਂ, ਐਸਜੀਪੀਸੀ ਵੱਲੋਂ ਇਹਦਾ ਵਿਰੋਧ ਕੀਤਾ ਜਾ ਰਿਹਾ ਹੈ। ਤੇ ਪੰਜਾਬ ਦੇ ਵਿੱਚੋਂ ਫਿਲਮ ਲੱਗਦੀ ਹੈ ਜਾਂ ਨਹੀਂ ਲੱਗਦੀ ਵੱਖਰੀ ਗੱਲ ਹੈ, ਪਰ ਪਤਾ ਨਹੀਂ ਕਿਉਂ ਇਹ ਜਿਹੜੀਆਂ ਫਿਲਮਾਂ ਨੇ, ਗੁਜਰਾਤ ਫਾਈਲਜ਼ ਫਿਲਮ ਸੀਗੀ ਉਹ ਵੀ ਕਾਫੀ ਚਰਚਾ 'ਚ ਆਈ ਸੀ, ਕਸ਼ਮੀਰ ਫਾਈਲਜ਼ ਫਿਲਮ ਕਾਫੀ ਚਰਚਾ 'ਚ ਆਈ, ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਹਾਲਾਤ ਜਿਹੋ ਜਿਹੇ ਮਰਜ਼ੀ ਬਣ ਜਾਣ। ਤੇ ਹੁਣ ਇਸ ਫਿਲਮ ਨੂੰ ਟੈਕਸ ਫ੍ਰੀ ਕੀਤਾ ਗਿਆ ਤਾਂ ਜੋ ਘੱਟ ਟਿਕਟ ਦੇ ਉੱਤੇ ਵੱਧ ਤੋਂ ਵੱਧ ਲੋਕ ਇਸ ਫਿਲਮ ਨੂੰ ਦੇਖ ਸਕਣ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਸੰਧੂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਬਲਵਿੰਦਰ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡਾ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।